ਮੇਰੀ ਮਹੱਲੇ ਚ ਲਾ ਲਾ ਤੇਰੇ ਪਰ ਤੈਨੂੰ ਕਿੰਨੇ
ਮੁੰਡੇ ਨੂੰ ਮਾਰੀ ਕਿਉਂ ਜਾਂਦੇ ਵੀ? ਕੀ ਹੋਇਆ ਤੁਹਾਨੂੰ? ਇੰਨੇ ਕਾਹਤੋਂ ਗਰਮ ਹੋਏ ਹੋਏ ਹੋ?
ਕਾਹਦੇ ਗਏ? ਸਾਰੇ ਉਹ ਗਵਾਂਢੀਆਂ ਨੇ ਪੁੱਛਿਆ ਤੇ ਉਹ ਖੇਡਣ ਡਿਆ ਉਹਨਾਂ ਦੇ ਨਿਆਣੇ ਨਾਲ। ਉਹਨਾਂ ਨੇ ਕਿਹਾ, ਪੁੱਤ, ਤੂੰ 3-4 ਦਿਨ ਹੋ ਗਏ ਇੱਥੇ ਆ ਕੇ ਬੈਠਾ ਹੈ, ਤੂੰ ਜਾਂਦਾ ਕਿਉਂ ਨਹੀਂ? ਪੜ੍ਹਾਈਆਂ ਸ਼ੁਰੂ ਹੋਈਆਂ। ਆਖੇ ਮੇਰੀ ਨਾ ਮੰਮੀ ਪਾਪਾ ਦੀ ਲੜਾਈ ਹੋਈ ਹੈ, ਆਪਾਂ ਲੜ ਕੇ ਇੱਥੇ ਆਏ ਆ।
ਤੂੰ ਇਹ ਕੀ ਕਿਹਾ?
ਮੈਂ ਮੋਹਰਾ ਚਪੇੜੇ ਲੱਗ। ਕਾਹਦਾ ਸੱਚ ਕਹੀ ਵੇ? ਵੱਡਾ ਤੂੰ ਆਇਆ।
ਮੰਮੀ, ਉਹਨਾਂ ਨੂੰ ਮੈਂ ਸ਼ੁਰੂ ਤੋਂ ਹੀ ਸੱਚ ਬੋਲਣਾ ਹੀ ਸਿਖਾਇਆ ਹੈ।
ਦੁਰ ਫਟੇ ਮੂੰਹ ਤੇਰਾ, ਸੱਚ ਬੋਲਣਾ ਸਿਖਾਇਆ। ਤੇ ਇਹ ਤੇ ਵੇਖੇ ਨਾ ਵੀ ਆਇਆ ਕਿੱਥੇ ਆ।
ਤੇ ਬੱਚੇ ਨੂੰ ਕੀ ਪਤਾ ਹੋਵੇ ਕਿ ਮਾਂ ਪਿਓ ਦੀ ਲੜਾਈ ਚ ਉਹਨੇ ਕੀ ਲੈਣਾ ਦੇਣਾ? ਜਿਹਦੀ ਮਰਜ਼ੀ ਲੜਾਈ ਹੁੰਦੀ ਹੋਵੇ, ਉਹਨੇ ਸੱਚ ਜਾ ਕੇ ਬੋਲਤਾ।
ਤੇ ਫਿਰ ਇਹਨੂੰ ਉੱਥੇ ਛੱਡ, ਪਿਓ ਕੋਲ ਛੱਡ, ਇਹਨੂੰ ਨਾਲ ਕਾਹਦੇ ਵਾਸਤੇ ਲੈ ਕੇ ਆਈ ਆ?
ਪਿਓ ਕੋਲ ਕੀ ਛੱਡਾਂ, ਮੇਰਾ ਕਿਹੜਾ ਜੀ ਕਰਦਾ ਇਹਨੂੰ।
ਤੇ ਫਿਰ ਤੂੰ ਵੀ ਚੱਲ ਜੁੱਲੀ ਬਿਸਤਰਾ ਚੁੱਕ ਤੇ ਚੱਲ ਭੱਜ ਫਿਰ ਤੂੰ ਵੀ ਫਿਰ।
ਅੱਛਾ, ਹੁਣ ਮਾੜੀ ਜਿਹੀ ਤੁਹਾਡੇ ਆਂਢੀ ਗੁਆਂਢੀਆਂ ਨੇ ਤੇ ਪੁੱਛਣਾ ਹੀ ਹੈ।
ਹਾਂ।
ਤੇ 4 ਦਿਨ ਮੈਂ ਵੀ ਬੈਠੀ ਰਵਾਂਗੀ, ਹੋਰ ਉਹਨਾਂ ਨੇ ਪਿਛਲੇ ਰਿਸ਼ਤੇਦਾਰਾਂ ਨੇ ਵੀ ਹਲੇ ਪੁੱਛਣਾ ਹੈ। ਹਾਲੇ ਤੇ ਆਂਢੀ ਗੁਆਂਢੀ ਪੁੱਛਦੇ ਪਏ ਹੈ।
ਜਦੋਂ ਮੈਂ ਤੈਨੂੰ ਕਿਹਾ ਸੀ ਕਿ ਆਪਣਾ ਇੱਜੜ ਲੈ ਕੇ ਇੱਥੇ ਨਾ ਆ, ਤੂੰ ਕਿਉਂ ਆਈ?
ਤੇ ਉਹ ਆਪੇ ਛੱਡ ਕੇ ਗਿਆ, ਆਪੇ ਛੱਡ ਕੇ ਗਿਆ, ਕੱਲ ਆਇਆ।
ਤੂੰ ਭੇਜ ਨਹੀਂ ਸੀ ਸਕਦੀ?
ਮੈਂ ਕਿਉਂ ਭੇਜਾਂ?
ਹਾਂ, ਕਿਉਂ ਨਹੀਂ? ਤੈਨੂੰ ਤਾਂ ਆਪ ਆਦਤ ਪਈ ਵਿਹਲੀਆਂ ਖਾਣ ਦੀ।
ਬਸ ਤੁਹਾਨੂੰ ਵੀ ਹੁਣ ਚੁੱਭਣ ਲੱਗ ਪਈਆਂ ਮੇਰੀਆਂ ਦੋ ਰੋਟੀਆਂ।
ਚੁੱਭਣ ਲੱਗ ਪਈ। ਹੋ ਸਕਦਾ ਤੂੰ ਹੀ ਸੋਨੂ ਨੂੰ ਫੋਨ ਕਰਕੇ ਕਿਹਾ ਹੋਵੇ ਕਿ ਬੱਚੇ ਛੱਡ ਜਾ।
ਮੈਂ ਕਿਉਂ ਕਵਾਂਗੀ?
ਹਾਂ, ਤੂੰ ਹੀ ਕਿਹਾ ਹੋਣਾ। ਤੂੰ ਕਹਿੰਦੀ ਹੋਣੀ, ਚੱਲ ਮੇਰੇ ਘਰ ਦਾ ਰਾਸ਼ਨ ਬਚ ਜੇ।
ਆਹੋ, ਉੱਥੋਂ ਦਾ ਰਾਸ਼ਨ ਦੀ ਤੁਹਾਨੂੰ ਫਿਕਰ ਪਈ ਹੈ।
ਹਾਂ।
ਬੜੇ ਤੁਹਾਡੇ ਘਰ ਦਾ ਰਾਸ਼ਨ ਨਾ ਖਾ ਲਾਂ, ਹਨਾ?
ਤੇ ਨਾ ਖਾ।
ਅੱਗੇ ਵੀ ਤਾਂ ਖਾਂਦੀ ਸਾਂ, ਹੁਣ ਕੀ ਹੋ ਗਿਆ?
ਜਦੋਂ ਤੈਨੂੰ ਵਿਆਹ ਤਾ, ਤੈਨੂੰ ਦਫਾ ਕਰਤਾ, ਤੂੰ ਆਪਣੇ ਘਰ ਟਿਕ।
ਵਿਆਹ ਤਾਂ ਇੰਨੀ ਜਲਦੀ ਨਹੀਂ ਗਲੋਂ ਲੱਥਦੀ ਤੁਹਾਡੇ। ਆਹੋ।
ਨਹੀਂ, ਬੰਦਾ ਕਹਿ ਹੀ ਦਿੰਦਾ ਹੈ, ਬੰਦਾ ਕਹਿ ਹੀ ਦਿੰਦਾ, ਬੰਦੇ ਗੱਲਾਂ ਬਾਤਾਂ ਕਰਦੇ ਆ। ਇਹਦਾ ਮਤਲਬ ਇਹ ਥੋੜਾ ਕਿ ਰੁੱਸ ਕੇ ਤੇ ਜਦੋਂ ਹੋਇਆ ਟੈਂ ਕਰਕੇ ਆ ਗਈ, ਟੈਂ ਕਰਕੇ ਆ ਗਈ।
ਕੋਈ ਲੜਾਈ ਝਗੜਾ ਹੋਵੇ ਤਾਂ ਤਾਂ ਵੀ ਇਹ ਵੱਡੀ ਗੱਲ ਹੈ ਕਿ ਤਾਂ ਹੀ ਮੈਂ ਬੈਠੀ ਹੋਈ ਤੁਹਾਡੇ ਆਹੋ।
ਮੇਰੀ ਗੱਲ ਸੁਣ। ਆ ਨਿਆਣੇ ਨਾ, ਹੈਂ?
ਕੀ ਹੋਇਆ ਮੰਮੀ ਜੀ?
ਨਹੀਂ, ਹੋਣਾ ਕੀ ਆ? ਮੇਰੀ ਗੱਲ ਸੁਣ, ਘਰ ਦੀ ਗੱਲ ਆ। ਉਹ ਬੜੇ ਮੋੜ ਤੇ ਨਿਆਣਿਆਂ ਨੇ ਪਹਿਲੀ ਗੱਲ ਤਾਂ ਬੇੜਾ ਇਹਦਾ ਗਰਕ ਗਿਆ।
ਕੀ ਹੋ ਗਿਆ?
ਇਹਨੇ ਮੁੰਡਾ ਆਪਣਾ ਬਾਹਰ ਕਿਉਂ ਕੱਢਿਆ? ਉਹਨਾਂ ਨੇ ਪੁੱਛਿਆ, ਪੁੱਤ, ਤੂੰ ਨਾਨਕੇ ਆਇਆ, ਕਿੰਨੇ ਦਿਨ ਹੋ ਗਿਆ ਹੈ, ਤੇ ਤੁਸੀਂ ਆਪਣੇ ਘਰ ਕਿਉਂ ਨਹੀਂ ਜਾਂਦਾ? ਇਹਨੇ ਸਾਰਾ ਕੁਝ ਦੱਸਤਾ।
ਕੀ ਦੱਸਿਆ? ਕੀ ਦੱਸਿਆ?
ਅਖੇ ਲੜ ਕੇ ਆਏ ਆ ਕਿ ਅਖੇ ਮੇਰਾ ਡੈਡੀ ਹਿੱਸਾ ਮੰਗਣ ਡਿਆ।
ਓਹੋ, ਇੰਨੀ ਕੁ ਗੱਲ ਮੰਮੀ ਜੀ? ਦੱਸੋ, ਆਹ ਕਿਹੜੀ ਗੱਲ ਆ? ਜੇ ਹੁਣ ਹਿੱਸੇ ਦੀ ਗੱਲ ਆ ਤੇ ਬੱਚਾ ਹਿੱਸਾ ਹੀ ਕਹੂਗਾ। ਨਾਲੇ ਸ਼ੁਰੂ ਤੋਂ ਮੰਮੀ ਝੂਠ ਬੋਲਣਾ ਨਹੀਂ ਸਿਖਾਈਦਾ ਬੱਚਿਆਂ ਨੂੰ, ਸੱਚ ਬੋਲਣਾ ਸਿਖਾਈਦਾ ਵਾ। ਬੱਚੇ ਤੇ ਰੱਬ ਦਾ ਰੂਪ ਹੁੰਦੇ ਆ, ਤੁਸੀਂ ਐਵੇਂ ਨਿਆਣੇ ਦੇ ਦੁਆਲੇ ਹੋ ਗਏ ਜੇ।
ਹੋਣਾ ਨਹੀਂ, ਨਾਲੇ ਤੈਨੂੰ ਕਿਹਨੇ ਕਿਹਾ ਨੀ ਸਾਡੇ ਘਰ ਦੀ ਗੱਲ ਵਿੱਚ ਬੋਲ?
ਮੰਮੀ ਜੀ।
ਮੈਂ ਘਰ ਦੀ ਮੈਂਬਰ ਆ ਤੇ ਘਰ ਦੀ ਗੱਲ 'ਚ ਤੇ ਬੋਲੂੰਗੀ, ਕਿਉਂ ਦੀਦੀ?
ਆਹੋ, ਨਾਲੇ ਤੁਹਾਡਾ ਕੀ ਫਰਜ਼ ਬਣਦਾ ਬੱਚੇ ਨੂੰ ਮਾਰਨ ਦਾ? ਕਿੱਦਾਂ ਰੋਣ ਡਿਆ ਵਾ।
ਪੱਖਾ ਘੱਟ ਗੁਰਪ੍ਰੀਤ, ਪੱਖਾ ਘੱਟ ਕਰ ਮਾੜਾ ਜਿਹਾ।
ਐਵੇਂ ਨਾ ਮਾਰਿਆ ਕਰੋ।
ਬੋਲੋ ਮੰਮੀ, ਤੁਸੀਂ ਐਵੇਂ ਬੱਚੇ ਦੇ ਦੁਆਲੇ ਹੋਏ ਜੇ।
ਹੋਣਾ ਨਹੀਂ, ਨਾਲੇ ਤੈਨੂੰ ਕਾਹਦੀ ਤਕਲੀਫ ਹੋਣ ਡਈ ਆ? ਮੇਰਾ ਦੋਹਤਾ ਮੈਂ ਮਾਰਾਂ ਨਾ ਮਾਰਾਂ, ਤੈਨੂੰ ਕਾਹਦੀ ਤਕਲੀਫ ਆ?
ਦੋਹਤੇ ਨੂੰ ਤੇ ਲੋਕੀ ਪਿਆਰ ਕਰਦੇ ਐ, ਜਦੋਂ ਘਰ ਆਵੇ ਉਹਨੂੰ ਤੇ ਚੂੜੀਆਂ ਕੁੱਟ-ਕੁੱਟ ਕੇ ਖਵਾਉਂਦੇ ਐ।
ਆ ਨਾਨੀ ਵੇਖ ਲਾ, ਆ ਨਾਨੀ ਬਣੀ ਫਿਰਦੀ ਹੈ।
ਨਾਨੀ ਤੇ ਪਤਾ ਕਿੰਨਾ ਪਿਆਰ ਕਰਦੀ ਆ।
ਮੈਂ ਤੈਨੂੰ ਦੱਸਦੀ ਆ, ਰਸੋਈ ਚੋਂ ਮੈਂ ਵੇਖਣ ਡਈ ਆ, ਮੈਂ ਚਾਹ ਬਣਾਉਣ ਡਈ, ਇਹ ਉੱਥੋਂ ਗਲੀ ਚੋਂ ਕੁੱਟਦੀ ਆਈ ਨਿਆਣੇ ਨੂੰ।
ਕੁੱਟਦੀ ਆਈ ਨਾ ਪੁੱਤ?
ਨਹੀਂ, ਉਂਝ ਸਮਝਾ ਲਓ, ਤੁਹਾਡੇ ਕੋਲ ਪਿਆਰ ਨਾਲ ਨਹੀਂ ਸਮਝਾਇਆ ਜਾਂਦਾ?
ਨਹੀਂ, ਮੇਰੇ ਕੋਲ ਪਿਆਰ ਨਹੀਂ ਹੈਗਾ ਕੁਝ ਵੀ।
ਕੁੱਟਣ ਦਾ ਕੀ ਮਤਲਬ ਹੋਇਆ?
ਮੈਂ ਤੇ ਇਸ ਤਰ੍ਹਾਂ ਹੀ ਸੰਭਾਲਣਾ।
ਨਹੀਂ ਮੰਮੀ ਜੀ, ਮੇਰੀ ਗੱਲ ਸੁਣੋ, ਹੁਣ ਤੁਸੀਂ ਕਿੱਥੋਂ ਉਹਨੂੰ ਧੂ ਕੇ ਲਿਆਏ ਜੇ? ਹੁਣ ਨਾ ਕਿਸੇ ਨੇ ਵੇਖਿਆ ਹੋਊਗਾ।
ਨਹੀਂ, ਤੂੰ ਕੀ ਗੱਲ ਕਰਦੀ ਕਿ ਮੈਂ ਤੈਨੂੰ ਫੜ ਕੇ ਹੋਰ ਫੜਨਾ, ਇਹਨੂੰ ਤਾਂ ਹੋਰ ਫੜਨਾ।
ਕੰਮ ਕਰ ਜਾ ਕੇ।
ਫੰਡਣਾ ਹੈ, ਐਵੇਂ ਥੋੜੀ ਫੰਡਣਾ ਐਵੇਂ।
ਗੱਲ ਸੁਣ ਲਾ, ਜੇ ਰਹਿਣਾ ਨਾ ਇੱਥੇ ਤੇ ਅੰਦਰ ਵੜ ਕੇ ਰਹਿਣਾ। ਆ ਤਾਲਾ ਮਾਰ ਕੇ ਨਾ ਵਿਮਲ, ਤੇ ਚਾਬੀ ਮੈਨੂੰ ਫੜਾ।
ਆ ਜਾ ਮੰਮੀ।
ਮੰਮੀ, ਉਹ ਕਿੱਦਾਂ ਨਿਆਣਾ ਅੰਦਰ ਰਹਿ ਲੂਗਾ ਦੱਸ? ਬੱਚੇ ਨੇ ਖੇਡਣਾ ਨਹੀਂ?
ਹਾਂ ਬਸ, ਮੇਰੀ ਗੱਲ ਸੁਣ ਪੁੱਤ, ਤੇਰਾ ਜਿੱਥੇ ਜੀ ਕਰਦਾ ਤੂੰ ਖੇਡ ਮਾਰ, ਠੀਕ ਹੈ? ਜਿਹੜੀ ਆਂਟੀ ਬੁਲਾਉਂਦੀ ਹੈ ਨਾ, ਤੇ ਤੂੰ ਉਹਨੂੰ ਸਤਿ ਸ੍ਰੀ ਅਕਾਲ ਬੁਲਾਉਣੀ ਤੇ ਜੋ ਪੁੱਛਦੀ ਹੈ ਨਾ, ਉਹਦਾ ਜਵਾਬ ਜ਼ਰੂਰ ਦੇਣਾ ਮੇਰੇ ਪੁੱਤ, ਚੰਗਾ?
ਹਾਂ, ਪਵਾੜੇ ਪਾੜੀ ਤੇ ਹੈਗੀ ਤੂੰ, ਤੈਨੂੰ ਤਾਂ ਸਵਾਦ ਆਣ ਡਿਆ ਹੋਣਾ ਪੂਰਾ।
ਮੰਮੀ ਜੀ, ਮੇਰੀ ਗੱਲ ਸੁਣੋ।
ਹਾਂ।
ਆਪਾਂ ਬੱਚੇ ਨੂੰ ਕੀ ਸਿਖਾਉਂਦੇ ਆ ਕਿ ਝੂਠ ਨਹੀਂ ਬੋਲਣਾ।
ਹਾਂ।
ਇੱਥੇ ਤੁਸੀਂ ਉਹਨੂੰ ਬੱਚੇ ਨੂੰ ਖੁਦ ਸਿਖਾਉਂਦੇ ਕਿ ਝੂਠ ਬੋਲ।
ਇਹ ਥੋੜਾ ਨਾਨੀ ਝੂਠੀ ਆ ਤੇ ਦੋਹਤੇ ਨੇ ਵੀ ਝੂਠ ਬੋਲਣਾ ਜ਼ਰੂਰੀ ਆ।
ਤੇ ਮਾਮੀਆਂ ਵੇਖਾਂ ਬੜੀਆਂ ਦੁੱਧ ਦੀਆਂ ਧੁਲੀਆਂ ਹੋਈਆਂ।
ਹਾਂ, ਦੁੱਧ ਦੀਆਂ ਧੁਲੀਆਂ ਨੇ ਮਾਮੀਆਂ, ਸੱਚ ਤੇ ਚੱਲਦੀਆਂ ਵਾ, ਹੱਕ ਸੱਚ ਤੇ।
ਹਾਂ। ਵੇਖ ਨਾ, ਇਹ ਜਾਣ ਬੁੱਝ ਕੇ ਤੂੰ ਇਹਨਾਂ ਮਗਰ ਲੱਗ ਕੇ ਮੇਰੇ ਨਾਲ ਲੜਨ ਡਈ ਆ।
ਗੁਰਪ੍ਰੀਤ ਦੀ, ਆ ਵੇਖੋ।
ਮੰਮੀ, ਮੈਨੂੰ ਦਿਖਦਾ ਪਿਆ ਹੈ ਕੀ ਕੀਤਾ ਤੁਸੀਂ ਅੱਜ।
ਤੁਹਾਡੇ ਮੁੰਡੇ ਦੀ ਨਹੀਂ ਬਣਨੀ ਤੇ ਹੋਰ ਕਿਹਦੀ ਬਣਨਾ?
ਅੱਗੇ ਮੈਂ ਤੁਹਾਡੇ ਵੱਲ ਹੁੰਦੀ ਹਾਂ ਹਮੇਸ਼ਾ ਤੁਹਾਡੇ ਵੱਲ ਹੀ ਹਾਂ।
ਭੈਣ।
ਉਂਝ ਮੈਂ ਤੁਹਾਡੇ ਵੱਲ ਹੀ ਹਾਂ, ਜਦੋਂ ਮੇਰੇ ਬੱਚੇ ਦੇ ਆਏ ਫਿਰ ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦਾ।
ਮੇਰੀ ਗੱਲ ਸੁਣ।
ਤੂੰ ਨਿਕਲ, ਤੂੰ ਵੀ ਨਿਕਲ।
ਆਹੋ।
ਚੱਲ ਨਿਕਲ।
ਨਹੀਂ ਨਹੀਂ ਗੁਰਪ੍ਰੀਤ, ਤੂੰ ਰਹਿ ਜਿੰਨਾ ਚਿਰ ਮਰਜ਼ੀ। ਮੇਰੀ ਗੱਲ ਸੁਣ, ਢਿੱਡੋਂ ਜੰਮੀ ਦੀ ਤਾਂ ਬਣ ਜਾ, ਹੋਰ ਕਿਸੇ ਦੀ ਨਹੀਂ ਬਣਨਾ, ਢਿੱਡੋਂ ਜੰਮੀ ਹੋ।
ਤੂੰ ਮੈਂ ਕਹਿੰਦੀ ਜਿੰਨਾ ਮਰਜ਼ੀ ਤੇਲ ਪਾ, ਜਿੰਨਾ ਮਰਜ਼ੀ ਤੇਲ ਪਾ।
ਮੰਮੀ, ਤੇਲ ਕਾਹਦਾ? ਗੁਰਪ੍ਰੀਤ, ਤੂੰ ਤੇ ਵੇਖਣ ਡਈ ਆ ਨਾ, ਸਭ ਸੱਚ ਹੀ ਆ ਨਾ? ਮੈਂ ਤੇ ਤੇਰੇ ਵੱਲ ਦੀ ਗੱਲ ਕਰਨ ਡਈ ਆ।
ਮੇਰੀ ਗੱਲ ਸੁਣ, ਲੱਗ ਭਰਜਾਈਆਂ ਮਗਰ ਲੱਗ।
ਮੈਨੂੰ ਕੀ ਮਾਰਦੇ ਹੋ?
ਹਾਂ।
ਉਹ ਸਹੀ ਕਹਿੰਦੀਆਂ ਪਈਆਂ, ਮਾੜਾ ਨਹੀਂ ਕਹਿੰਦੀਆਂ ਪਈਆਂ।
ਕੀ ਅੱਜ ਤੈਨੂੰ ਬੜੀਆਂ ਚੰਗੀਆਂ ਲੱਗਣ ਲੱਗ ਪਈਆਂ।
ਜਦੋਂ ਸਹੀ ਹੈ ਉਦੋਂ ਸਹੀ ਬੋਲ।
ਹਾਂ।
ਜਿਹੜੀ ਗੱਲ ਸਹੀ ਨਜ਼ਰ ਆਉਂਦੀ ਵੀ ਉਹਦਾ ਤੇ ਬੋਲਾਂਗੇ।
ਬਿਲਕੁਲ, ਵੇਖਿਆ, ਮੇਰੀ ਗੱਲ ਸੁਣ ਗੁਰਪ੍ਰੀਤ, ਤੈਨੂੰ ਮੈਂ ਫੋਨ ਤੇ ਕਹਿੰਦੀ ਹੁੰਨੀ ਆ ਵੀ ਤੇਰੀ ਮਾਂ ਗਲਤ ਆ, ਤੇਰੀ ਮਾਂ ਗਲਤ ਆ, ਤੂੰ ਨਹੀਂ ਨਾ ਮੰਨਦੀ। ਅੱਜ ਵੇਖ ਲੈ, ਹੁਣ ਤੇਰੇ ਨਾਲ ਹੋਈ ਆ ਤੇ ਤੈਨੂੰ ਪਤਾ ਲੱਗਾ ਨਾ ਤੇਰੀ ਮਾਂ ਗਲਤ ਆ। ਸਾਰੇ ਪਾਸਿਓਂ ਇਹ ਗਲਤ ਆ।
ਜਦੋਂ ਦਾ ਆਇਆ ਤੁਹਾਨੂੰ ਚੁੱਭਦਾ ਹੀ ਪਿਆ।
ਤੇ ਚੁੱਭਣਾ ਹੀ ਆ।
ਉਹਦੇ ਵਾਸਤੇ ਕੀ ਉਸ ਦਿਨ ਦੁੱਧ ਦਾ ਗਲਾਸ ਪੀਂਦਾ ਲਿਆ, ਹੱਥੋਂ ਤੁਸੀਂ ਖੋਹ ਲਿਆ।
ਤੇ ਖੋਹਣਾ ਨਹੀਂ ਸੀ?
ਹਾਂ ਹੇ, ਦੁੱਧ ਦਾ ਗਲਾਸ
ਮੈਂ ਵੇਖਿਆ, ਮੈਂ ਕਿਹਾ ਮੈਨੂੰ ਭੁਲੇਖਾ ਪਿਆ ਹੋਏਗਾ ਜਾਂ ਇਹਨੇ ਮਨਾ ਕਰਤਾ ਹੋਏਗਾ।
ਨਹੀਂ, ਮੈਂ ਕੀ, ਅਜੇ ਵੱਡੀ ਭਰਜਾਈ ਤੋਂ ਪੁੱਛ, ਮੇਰੇ ਤੋਂ ਪਹਿਲੇ ਇੰਨੇ ਸਾਲ ਦੀ ਆਈ, ਦੱਸ ਨਹੀਂ ਇਹਨੂੰ।
ਤੁਹਾਡੇ ਘਰ ਦਾ ਦੁੱਧ ਵੀ ਪੀਂਦਾ ਤੁਹਾਨੂੰ ਹੁਣ?
ਦੁੱਧ ਇੱਕ ਟਾਈਮ ਪੀਵੇ ਤੇ ਇਹਦਾ ਪਿਓ ਵਾਂਗੂ ਲਾਹ ਕੱਢਦਾ।
ਹਾਂ, ਦੁੱਧ ਇੱਕ ਬੱਚਾ
ਵੇਖਿਆ ਈ?
ਮੰਮੀ ਜੀ, ਮੇਰੀ ਗੱਲ
ਦੁੱਧ ਤੇ ਪੀਣਾ ਹੀ ਹੈ।
ਤੂੰ ਲਾਹ ਤਾਂ ਤੂੰ ਵੀ ਕੱਢਣ ਡਈ ਆ।
ਸੁਣੋ।
ਲਾਹ ਤੂੰ ਵੀ ਕੱਢਣ ਡਈ ਆ।
ਲਾਹ ਤੂੰ ਵੀ
ਉੱਥੇ ਤੈਨੂੰ ਦੁੱਧ ਨਹੀਂ ਚੜਦਾ, ਮਿੰਟ ਬਾਅਦ ਮਲਾਈਆਂ ਗਲਾਸ ਚ ਪਾ ਕੇ ਦੁੱਧ ਪੀਨੀ ਆ, ਮਲਾਈਆਂ ਚ ਗੁੜ ਪਾ ਕੇ ਖਾਂਦੀ ਆ।
ਕਿ ਨਹੁੰਆਂ ਨੂੰ ਨਹੀਂ ਦਿੰਦੇ ਦੁੱਧ, ਹੈਂ, ਮੇਰੇ ਹੱਥੋਂ ਖੋਹ ਲੈਂਦੇ। ਤੁਸੀਂ ਤੇ ਦੋਹਤਿਆਂ ਨੂੰ ਦੁੱਧ ਨਹੀਂ ਦੇਣ ਡਏ, ਉਹਦੇ ਹੱਥੋਂ ਖੋਹ ਲੈਂਦੇ ਜੇ। ਮੰਮੀ, ਸ਼ਰਮ ਕਰੋ ਕੋਈ।
ਨਹੀਂ, ਦੋਹਤਿਆਂ ਨੂੰ ਦੇਈਦਾ ਦੁੱਧ। ਤੂੰ ਬਹੁਤੀ ਚਾਤਰ ਨਾ ਬਣ, ਮੈਨੂੰ ਨਾ ਪੱਟੀਆਂ ਪੜ੍ਹਾ, ਤੈਨੂੰ ਮੈਂ ਦੱਸਾਂ। ਮੈਂ ਦੁੱਧ ਦੇਨੀ, ਇਹ ਥੋੜਾ ਕਿ 24 ਘੰਟੇ ਹੁਣ ਦੁੱਧ ਪੀ ਜਾਣ। ਅੱਜ ਜਦੋਂ ਆਈ ਸੀ ਸ਼ਕਲ ਵਜ੍ਹਾ ਦੇ ਕੇ, ਹੁਣ ਵੇਖ ਕਿਤਨਾ ਫਿੱਟ ਗਈ ਹੈ।
ਜਨਾਨੀਆਂ ਜਦੋਂ ਬੱਚੇ ਆਉਂਦੇ ਆ ਨਾ, ਉਹਨਾਂ ਵਾਸਤੇ ਐਕਸਟਰਾ ਦੁੱਧ ਲਵਾਉਂਦੀਆਂ 2-2 ਕਿਲੋ, ਬੱਚਿਆਂ ਨੂੰ 24 ਘੰਟੇ ਦੁੱਧ ਮਿਲਦਾ ਰਵੇ।
ਹਾਂ। ਅੱਛਾ। ਤੇ ਮਾਮੀਆਂ ਵੀ ਲਵਾ ਦੇਣ।
ਤੁਸੀਂ ਕੀ ਲਾਡ ਕੀਤਾ ਜਦੋਂ
ਲੱਗਦਾ ਹੀ ਆ, ਸਾਡਾ ਹੀ ਦੁੱਧ ਪੀਂਦੇ ਆ, ਤੁਹਾਨੂੰ ਕੀ ਆ?
ਆਹੋ।
ਦੁੱਧ ਕਿੱਥੋਂ ਆਉਂਦੇ ਆ?
ਜਦੋਂ ਦਾ ਆਇਆ ਤੁਸੀਂ ਕੋਈ ਲਾਡ ਕੀਤਾ ਉਹਦੇ ਨਾਲ?
ਨਹੀਂ, ਨਹੀਂ।
ਕੁਛ ਪੁੱਛਿਆ?
ਨਾਲੇ ਮੰਮੀ ਜੀ,
ਉੱਥੇ ਲਾਇਆ
ਹਾਂ, ਵੇਖੋ ਕਿੰਨਾ ਕਮਜ਼ੋਰ ਹੋਇਆ, ਵੇਖੋ ਉਹਦਾ ਰੰਗ।
ਮੇਰੀ ਗੱਲ ਸੁਣੋ, ਦੁੱਧ ਵਾਲੇ ਨੂੰ ਤੇ ਬਿੱਲ ਸਾਰਾ ਮੈਂ ਪੇ ਕਰਨ ਡਈ ਆ, ਤੁਹਾਨੂੰ ਕੀ ਤਕਲੀਫ ਹੋਣੀ? ਪੁੱਤ, ਮੇਰੀ ਗੱਲ ਸੁਣ, 1.5 ਕਿਲੋ ਦੁੱਧ ਪੀ, 2 ਕਿਲੋ ਪੀ, ਇਹਦੀ ਜ਼ਰੂਰਤ ਨਹੀਂ ਹੈਗੀ ਇਹ ਬੋਲ ਜਾਵੇ। ਗੁਰਪ੍ਰੀਤ, ਮੈਂ ਤੇਰੇ ਨਾਲ ਆ, ਤੂੰ ਵੀ ਪੀ ਜਿੰਨਾ ਮਰਜ਼ੀ।
ਤੂੰ ਲੱਗ ਭਾਬੀ ਮਗਰ, ਚੱਲ ਮੈਂ ਵੀ ਵੇਹਨੀ ਕਿੰਨੀ
ਜਿਹੜਾ ਮੈਨੂੰ ਖਾਣ ਪੀਣ ਨੂੰ ਦੇਗਾ।
ਮਗਰ ਲੱਗਣ ਵਾਲੀ ਕਿਹੜੀ ਗੱਲ
ਮਗਰ ਲੱਗਣ ਵਾਲੀ ਗੱਲ ਨਹੀਂ, ਜਿਹੜਾ ਮੇਰੇ ਬੱਚੇ ਨੂੰ ਨਹੀਂ ਖਵਾਏਗਾ, ਮੈਂ ਉਹਨੂੰ ਕੀ ਪੁੱਛਣਾ?
ਹਾਂ, ਬਸ।
ਨਹੀਂ ਨਾ ਨਹੀਂ ਨਾ ਪੁੱਛਣਾ, ਫਿਰ ਜਾ, ਤੇਰਾ ਖਸਮ ਖਵਾਉਂਦਾ ਨਾ ਸਾਰਾ ਕੁਝ ਤੈਨੂੰ, ਤੇ ਜਾ ਉਧਰ ਰਹਿ ਫਿਰ।
ਮੈਂ ਕੀ ਪੁੱਛਣਾ?
ਇੱਥੇ ਕੀ ਕਰਨਾ ਈ?
ਖਸਮ ਉਹਨੂੰ, ਉਹ ਮੈਨੂੰ ਨਹੀਂ ਪੁੱਛਦਾ, ਮੈਂ ਉਹਨੂੰ ਨਹੀਂ ਪੁੱਛਦੀ, ਗੱਲ ਖਤਮ।
ਆਪਣੇ ਧੀ ਦੀ ਨਹੀਂ ਬਣਨ ਡਈ, ਦੋਹਤੇ ਨਹੀਂ ਬਣਨ ਡਈ, ਸਾਡੀ ਕਿੱਥੋਂ ਬਣਨੀ ਆ?
ਬਸ। ਇਹ ਵੈਲਦਾਰਨੀ ਜਨਾਨੀ ਚਾਹੁੰਦੀ ਆ ਵੀ ਬਸ ਮੇਰਾ ਰਾਜ ਹੋਵੇ ਤੇ ਮੇਰੇ ਹੱਥ 'ਚ ਪੈਸੇ ਹੋਣ। ਇਹ ਤੇ ਧੀ ਦੀ ਨਹੀਂ ਬਣਦੀ, ਦੋਹਤੇ ਦੀ ਨਹੀਂ ਬਣਦੀ। ਅਸੀਂ ਕੀ ਉਮੀਦਾਂ ਲਾਈਆਂ ਇਹ ਜਨਾਨੀ ਤੋਂ? ਅਸੀਂ ਕੋਈ ਉਮੀਦਾਂ ਨਹੀਂ ਸਾਡੀਆਂ।
ਆਹੋ, ਨਹੀਂ ਬਣਦੀ।
ਹਾਂ।
ਹੋਰ ਕੁਝ ਨਹੀਂ ਬਣਦੀ, ਨਾ ਮੈਂ ਤੇਰੀ ਬਣਦੀ, ਨਾ ਮੈਂ ਤੇਰੇ ਨਿਆਣੇ ਦੀ ਬਣਦੀ, ਨਾ ਮੈਂ ਤੁਹਾਡੀ ਬਣਦੀ।
ਜੇ ਮੇਰੇ ਨਾਲ ਸੋਚਦੇ ਹੁੰਦੇ ਤਾਂ ਸੱਚੀ ਮੁੱਚੀ ਹਿੱਸਾ ਦਿੰਦੇ। ਇਹਦਾ ਮਤਲਬ ਤੁਸੀਂ ਮੇਰੇ ਨਾਲ
ਹਾਂ,
ਬਿਲਕੁਲ। ਤੈਨੂੰ ਲੱਗਾ
ਗੱਲ ਬਿਲਕੁਲ ਠੀਕ ਹੈ ਨਾ ਗੁਰਪ੍ਰੀਤ।
ਕਿੰਨੇ ਦਿਨ ਹੋ ਗਏ?
ਬਿਲਕੁਲ।
ਰਾਤ ਆਈ ਨਹੀਂ, ਹਾਲੇ ਤੱਕ ਆਈ ਨਹੀਂ।
ਮੇਰੀ ਗੱਲ ਸੁਣ।
ਕਿੰਨੇ ਰਾਤਾਂ ਲੰਘ ਗਈਆਂ, ਕਿੰਨੇ ਦਿਨ ਲੰਘ ਗਏ, ਕਿੰਨੇ ਮਹੀਨੇ ਲੰਘ ਗਏ।
ਨਾ ਖੱਪ, ਨਾ ਖੱਪ, ਸਾਰੀ ਸਾਰੀ ਦੁਨੀਆ ਹਿੱਸੇ ਲੈਂਦੀ ਆ।
ਮੈਂ ਤੇ ਆਪ ਦੁਖੀ ਹੋ ਗਈ ਜਦੋਂ ਦੀ
ਕਿਹੜੀ ਕੁੜੀ ਨੂੰ ਹਿੱਸਾ ਨਹੀਂ ਦਿੰਦੇ? ਸਭ ਹੀ ਹਿੱਸਾ ਲੈਂਦੀਆਂ ਨੇ ਘਰਾਂ ਦੇ। ਗੁਰਪ੍ਰੀਤ, ਮੰਗ
ਅਸੀਂ ਤੇ ਜਦੋਂ ਇੱਥੇ ਆਏ ਉਦੋਂ ਦੇ ਹਿੱਸੇ ਦੇਣ ਡਏ ਆ।
ਅਸੀਂ ਤੇ ਉਦੋਂ ਦੇ ਦੇਣ ਡਏ ਆ। ਤੇਰਾ ਵੀ ਬਣਦਾ ਇੱਥੋਂ, ਮੰਗ, ਮੰਗ ਇਹਨਾਂ ਕੋਲ। ਹੈ, ਚਾਰ ਦਿਨ ਕੁੜੀ ਆਈ ਆ ਤੇ ਤੁਸੀਂ ਨੱਕੋ ਨੱਕ ਆ ਗਏ।
ਜੇ ਉਹਨੂੰ ਪਿਆਰ ਕਰੋਗੇ, ਮੈਂ ਤੁਹਾਡੇ ਨਾਲ ਵਾਂ।
ਹਾਂ।
ਜੇ ਤੁਸੀਂ ਉਹਦੇ ਨਹੀਂ ਬਣੋਗੇ, ਫਿਰ ਮੇਰੇ ਵੀ ਨਹੀਂ।
ਗੁਰਪ੍ਰੀਤ, ਪਹਿਲਾਂ ਮੇਰੀ ਗੱਲ ਸੁਣ ਲਾ। ਤੂੰ ਨਾ ਇਹਨਾਂ ਦੀਆਂ ਗੱਲਾਂ 'ਚ ਨਾ ਆ। ਇਹ ਜਾਣ ਬੁੱਝ ਕੇ ਇਹ ਲੜਾਣ ਡਏ ਸਾਨੂੰ ਮਾਵਾਂ ਧੀਆਂ ਨੂੰ, ਤੈਨੂੰ ਮੈਂ ਦੱਸਾਂ।
ਉਹਨਾਂ ਨੂੰ ਕੀ ਲੜਾ ਕੇ ਮਿਲਣਾ ਹੈ? ਉਹ ਤੇ ਸਾਥ ਦਿੰਦੇ ਵੇ ਸੱਚ ਦਾ। ਜੋ ਉਹਨਾਂ ਨੇ ਵੇਖਿਆ ਤੇ ਮੈਂ ਵੀ ਅੱਖੀਂ ਵੇਖਿਆ। ਮੈਂ ਕਿ ਉਹਨਾਂ ਦੀ ਗੱਲਾਂ 'ਚ ਨਹੀਂ ਆਈ, ਮੈਂ ਖੁਦ ਵੇਖਿਆ।
ਹਾਂ, ਮੈਂ ਕਿਹੜਾ ਪਰਦਾ ਰੱਖਿਆ? ਤੇਰੇ ਸਾਹਮਣੇ ਤੇਰੇ ਨਿਆਣੇ ਨੂੰ ਕੁੱਟਦੇ ਆਉਂਦੇ।
ਧੂ ਕੇ ਲਿਆਂਦੇ ਵੇ ਉਹ।
ਮੇਰੀ ਗੱਲ ਸੁਣ, ਤੈਨੂੰ ਮੈਂ ਪਿਆਰ ਨਹੀਂ ਕਰਦੀ?
ਨਹੀਂ, ਮਾਰਦੇ ਤੇ ਰਹਿੰਦੇ ਹਰ ਵੇਲੇ।
ਹਾਂ।
ਵੇਖਿਆ, ਬੱਚਾ ਤੇ ਨਹੀਂ ਨਾ ਝੂਠ ਬੋਲਦਾ।
ਬਿਲਕੁਲ ਪਤਾ, ਤੇਰੀ ਨਾਨੀ ਇੱਕ ਨੰਬਰ ਦੀ, ਕੀ ਕਵਾਂ ਹੁਣ ਮੈਂ।
ਤੁਸੀਂ ਨਾ ਇੱਥੋਂ ਨਿਕਲ ਜਾਓ ਤਿੰਨੇ ਚਾਰੇ ਜਾਣੇ।
ਬਸ।
ਨਹੀਂ ਤਾਂ ਨਾ ਇੱਥੇ ਫੜ ਕੇ ਮੈਂ ਟੇਬਲ ਤੁਹਾਡੇ ਸਿਰ ਤੇ ਮਾਰ ਦੇਣਾ।
ਆ ਗਏ ਨਾ ਰੂਪ।
ਨਿਕਲ ਜਾਓ।
ਮੰਮੀ, ਬਹੁਤ ਭਾਰਾ ਟੇਬਲ ਆ, ਮੇਰੇ ਪੇਕਿਆਂ ਦਾ ਵਾ, ਪੇਕਿਆਂ ਦੀ ਲੱਕੜ ਲੱਗੀ ਆ। ਇਹ ਚੁੱਕ ਕੇ ਵਿਖਾ ਦਿਓ ਤੇ ਮੈਂ ਤੁਹਾਨੂੰ ਮੰਨ ਜੂੰਗੀ।
ਤੂੰ ਨਾ ਇੱਥੋਂ ਨਿਕਲ ਜਾ।
ਸਿਰ 'ਚ ਮਾਰਨਾ ਤੇ ਦੂਰ ਦੀ ਗੱਲ।
ਮੇਰੇ ਕੋਲ ਕੁਝ ਨਾ ਹੋਰ ਨਾ ਸੁਣ ਪਵੀਂ। ਇਹ ਸਾਰਾ ਤੇਰਾ ਹੀ ਸਿਆਪਾ ਹੈ। ਇਹ ਸਾਰੀ ਲੜਾਈ ਦੀ ਕਰਤਾ ਧਰਤਾ ਤੂੰ ਹੈਗੀ ਆ।
ਲਓ ਮੰਮੀ।
ਤੇ ਮੈਨੂੰ ਇੰਨਾ ਪਤਾ ਹੈ, ਉਹਨੂੰ ਵੀ ਮੁੰਡੇ ਨੂੰ ਤੂੰ ਸਿਖਾਇਆ ਸਾਰਾ ਕੁਝ।
ਗੱਲ ਬਾਹਰ ਹੋਈ ਆ, ਕੁੱਟਦੇ ਬੱਚੇ ਨੂੰ ਤੁਸੀਂ ਆਉਂਦੇ ਜੇ, ਦੁਆਲੇ ਤੁਹਾਡੇ ਤੁਹਾਡੀ ਕੁੜੀ ਹੋ ਗਈ ਆ, ਤੇ ਮੇਰਾ ਕਾਹਦਾ ਕਸੂਰ?
ਨਾਲੇ ਮੰਮੀ ਜੀ, ਬੱਚੇ ਨਾ ਕਿਸੇ ਦੇ ਮਗਰ ਨਹੀਂ ਲੱਗਦੇ ਹੁੰਦੇ। ਉਹ ਜੋ ਵੇਂਹਦੇ ਆ, ਸੁਣਦੇ ਆ, ਉਹੀ ਉਹ ਕਰਦੇ ਆ।
ਹਾਂ, ਬਿਲਕੁਲ ਸਹੀ ਕਿਹਾ। ਜੋ ਵੇਂਹਦੇ ਆ, ਸੁਣਦੇ, ਉਹੋ ਹੀ ਕਰਦੇ ਆ। ਤੇ ਜੋ ਤੁਸੀਂ ਪੱਟੀਆਂ ਪੜ੍ਹਾਈਆਂ ਨਾ ਉਸ ਮੁੰਡੇ ਨੂੰ, ਉਹੋ ਹੀ ਕਰਨ ਡਿਆ। ਅੱਗੇ ਤਾਂ ਕਦੀ ਬੋਲਿਆ ਨਹੀਂ ਸੀ।
ਮੇਰੀ ਗੱਲ ਸੁਣ ਸਰਬ, ਅਸੀਂ ਤੈਨੂੰ ਕਦੀ ਕੁਛ ਕਿਹਾ?
ਨਹੀਂ, ਤੁਹਾਡੇ ਨਾਲ ਜਦਾਂ ਕੋਈ ਗੱਲ ਵੀ ਨਹੀਂ ਹੋਈ, ਨਾਨੀ ਮਾਰਦੇ ਪਏ ਮੈਨੂੰ ਉਦੋਂ।
ਆ ਵੇਖ ਲਓ।
ਹਾਂ, ਬਸ।
ਸੁਣ ਲਓ ਨਾ।
ਪੜ੍ਹਾਤੀਆਂ ਪੱਟੀਆਂ।
ਅਸੀਂ ਤਾਂ ਖਾਣ ਪੀਣ ਨੂੰ ਵੀ ਦਈਦਾ ਵਾ ਕਿ ਬੱਚਾ ਭੁੱਖਾ ਨਾ ਕਿਸੇ ਵੇਲੇ ਰਵੇ।
ਉਸ ਦਿਨ ਮੈਂ ਦੁੱਧ ਪੀਂਦਾ ਵੈਸੇ ਤੁਸੀਂ ਹੱਥੋਂ ਗਲਾਸ ਖਿੱਚ ਲਿਆ।
ਸੁਣ ਲਓ ਫਿਰ।
ਵੇਖ ਲਓ ਹੁਣ।
ਕਰੋ ਗੱਲ ਹੁਣ, ਗੁਰਪ੍ਰੀਤ ਖਲੋਤੀ ਹੁਣ ਸਾਹਮਣੇ।
ਹੁਣ ਨੀ ਗੱਲ ਹੁੰਦੀ।
ਮਾਂ ਨੂੰ ਵੀ ਪਤਾ ਲੱਗੇ ਨਾਨੀ ਕਿੰਨਾ ਪਰਹੇਜ਼ ਕਰਦੀ ਆ।
ਸਰਬ, ਤੂੰ ਤਾਂ ਮੈਨੂੰ ਇਹ ਗੱਲ ਕਹੀ ਸੀ ਕਿ ਨਾਨੀ, ਮੇਰਾ ਦੁੱਧ ਪੀਣ ਨੂੰ ਦਿਲ ਨਹੀਂ ਕਰਨ ਡਿਆ।
ਹੁਣ ਤੇ ਜੋ ਮਰਜ਼ੀ ਝੂਠ ਕਹਿ ਲਓ, ਮੈਂ ਕਦੋਂ ਕਹੀ ਸੀ?
ਸੁਣ ਲਓ।
ਮੈਂ ਮੰਗਿਆ ਵੀ ਸੀ ਤੁਹਾਡੇ ਕੋਲ ਗਲਾਸ, ਤੁਸੀਂ ਕਿਹਾ ਤੇਰੇ ਜੋਗਾ ਦੁੱਧ ਨਹੀਂ ਹੈਗਾ।
ਸਰਬ, ਕਿਉਂ ਝੂਠ ਬੋਲਣ ਡਿਆ? ਤੂੰ ਤਾਂ ਪੁੱਤ ਮੈਨੂੰ ਆਪ ਕਿਹਾ ਸੀ।
ਮੰਮੀ ਜੀ, ਹੁਣ ਬੱਚੇ ਨੂੰ ਨਾ ਡਰਾਈ ਜਾਓ। ਜੋ ਕਹਿੰਦੇ ਆ ਉਹ ਸੱਚ ਹੀ ਕਹਿੰਦੇ ਆ।
ਕਿੰਨਾ ਝੂਠ ਬੋਲੋਗੇ?
ਤੁਸੀਂ
ਮੇਰੇ ਸੀਨੇ ਅੱਗ ਬਲਦੀ ਵੀ ਹੈ।
ਮੇਰੀ ਗੱਲ ਸੁਣ ਗੁਰਪ੍ਰੀਤ।
ਆ ਮੇਰਾ ਬੱਚਾ ਇੱਥੇ ਰਹੂਗਾ ਤੇ ਸਭ ਕੁਝ ਖਾਊਗਾ।
ਹਾਂ, ਮੈਂ ਤਾਂ ਤੈਨੂੰ ਦੱਸਦੀ ਨਹੀਂ।
ਹਾਂ, ਉਹਦਾ ਵੀ ਹੱਕ ਬਣਦਾ ਹੈ।
ਨਹੀਂ, ਮੈਂ ਤਾਂ ਤੈਨੂੰ ਦੱਸਦੀ ਨਹੀਂ, ਉਹਨੇ ਤਾਂ ਕੱਲ ਸਰਾਣਾ ਖਿੱਚ ਲਿਆ ਸੀ ਤੇ ਸਿਰ ਥੱਲੋਂ, ਫਿਰ ਮੈਂ ਆਪਣਾ ਸਰਾਣਾ ਕੱਢ ਕੇ ਤੇ ਮੁੰਡੇ ਨੂੰ ਦੇ ਕੇ ਆਈ ਆ। ਤੈਨੂੰ ਕੀ ਕੀ ਦੱਸਾਂ।
ਸ਼ੰਮੀ, ਇੰਨਾ ਝੂਠ!
ਪੁੱਤ ਦੱਸ, ਸਰਾਣਾ ਕੱਢਿਆ ਸੀ ਨਾਨੀ ਨੇ?
ਹਾਂਜੀ, ਮੈਂ ਸੁੱਤਾ ਸੀ, ਦੂਜਾ ਸਰਾਣਾ
ਪੁੱਤਰ, ਤੂੰ ਤਾਂ ਮੈਨੂੰ ਖੁਦ ਕਿਹਾ ਸੀ।
ਤੁਸੀਂ ਹੁਣ ਕਿਉਂ ਝੂਠ ਕਹਿੰਦੇ ਪਏ ਹੋ?
ਪੁੱਤਰ, ਤੂੰ ਤਾਂ ਮੈਨੂੰ ਆਪ ਕਿਹਾ ਸੀ।
ਮੈਂ ਸਰਾਣੇ ਦੇ ਬਿਨਾਂ ਤਾਂ
ਇਹ ਦੂਰ ਦੇ ਢੋਲ ਹੁੰਦੇ ਸੁਹਾਵਣੇ। ਘਰ ਆਈ ਆ ਤੇ ਪਤਾ ਲੱਗਾ ਨਾ ਮਾਂ ਦਾ ਕੀ ਕਸੂਰ ਆ।
ਉਦੋਂ ਵੀ ਇਹਨਾਂ ਨੂੰ ਕਸੂਰੀ ਪਈ ਹੋਈ, ਪੱਸੂ ਪਏ ਹੋਏ ਐ।
ਚੱਲ ਕੋਈ ਗੱਲ ਨਹੀਂ, ਜਿੰਨਾ ਚਿਰ ਤੇਰੀਆਂ ਭਰਜਾਈਆਂ ਇੱਥੇ ਆ ਨਾ।
ਗੁਰਪ੍ਰੀਤ, ਇੱਥੋਂ ਨਿਕਲ ਜਾ।
ਤਾਂ ਹੀ ਸੋਨੂ ਨੂੰ ਵੀ ਮੈਨੂੰ ਧੱਕਾ ਮਾਰਨ ਨਾਲ ਸੱਚ ਨਹੀਂ ਰੁਕਣਾ।
ਗੁਰਪ੍ਰੀਤ, ਨਿਕਲ ਜਾ ਇੱਥੋਂ। ਗੁਰਪ੍ਰੀਤ, ਨਿਕਲ ਜਾ ਇੱਥੋਂ।
ਮਾਰ ਲਓ ਧੱਕੇ, ਹੋਰ ਮਾਰ ਲਓ, ਉਹਨੂੰ ਵੀ ਮਾਰ ਲਓ।
ਉੱਠੋ, ਉੱਠੋ।
ਚਲ ਆ ਦੀਦੀ, ਚੱਲੀਏ, ਚਾਹ ਦਈਏ। ਆ ਗੁਰਪ੍ਰੀਤ, ਤੈਨੂੰ ਚਾਹ ਪਾਣੀ ਪਿਆਈਏ, ਦਫਾ ਕਰ।
ਆ ਪੁੱਤ।
ਆ ਜਾ।
ਤੂੰ ਮਾਮੀ ਕੋਲ।
ਆ ਬੇਟਾ, ਦੁੱਧ ਦਈਏ ਤੈਨੂੰ ਕਾੜਨੀ ਚੋਂ। ਸਰਬ, ਬੈਠ ਪੁੱਤ, ਦੁੱਧ ਲੈ ਕੇ ਆਈ ਤੇਰੇ ਵਾਸਤੇ।
ਜਾ ਅੰਦਰ ਲੈ ਜਾ ਇਹਨਾਂ ਨੂੰ।
ਹਾਂ, ਉੱਥੇ ਬਹਿ ਜਾ, ਮੇਰੇ ਵਾਲੇ ਅੰਦਰ ਬਹਿ ਜਾ, ਕੋਈ ਗੱਲ
ਠੀਕ ਹੈ ਭਾਬੀ, ਚਲੋ ਪੁੱਤ।
ਨਹੀਂ, ਤੂੰ ਆਹ ਚੱਕਰ ਚਲਾਇਆ ਈ।
ਵੇਖਿਆ ਈ, ਉਲਟੀ ਗੰਗਾ ਵਹਾ
ਉਹ ਤੇ ਪਿਆਰ ਹੀ ਬੜਾ ਕਰਦੀ ਆ ਸਰਬ ਨੂੰ, ਤੇ ਹੁਣ ਸਰਬ ਜੋ ਕੁਛ ਹੋਈ ਹੀ ਜਾਂਦੇ ਆ।
ਮੈਂ ਤੈਨੂੰ ਦੱਸਦੀ, ਪਤਾ ਕੀ ਹੋਇਆ ਸੀ? ਸਰਬ ਦਾ ਇੱਥੇ ਬਿਲਕੁਲ ਦਿਲ ਨਹੀਂ ਲੱਗਣ ਡਿਆ ਤੇ ਉਹ ਨਾ ਰੋਣ ਡਿਆ ਸੀ ਅੰਦਰ। ਤੇ ਮੈਂ ਕਿਹਾ, ਪੁੱਤ ਤੈਨੂੰ ਕੀ ਹੋਇਆ ਵਾ? ਮੈਂ ਅਗਲੀ ਨਾ ਦੁੱਧ ਗਰਮ ਕਰਕੇ ਲੈ ਕੇ ਗਈ। ਮੈਂ ਕਿਹਾ, ਬੇਟਾ ਪੀ ਲਾ। ਤੇ ਮੈਂ ਕਿਹਾ, ਬੇਟਾ ਰੋਣ ਕਿਉਂ ਡਿਆ, ਕੀ ਹੋਇਆ ਵਾ, ਮੰਮਾ ਨੇ ਕੁਝ ਕਿਹਾ ਵਾ? ਕਹਿੰਦਾ, ਨਹੀਂ ਮਾਮੀ ਜੀ, ਮੇਰਾ ਨਾ ਮਾਸਾ ਮਨ ਨਹੀਂ ਇੱਥੇ ਲੱਗਣ ਡਿਆ, ਪਾਪਾ ਛੱਡ ਤੇ ਗਏ ਆ ਤੇ ਮੰਮਾ ਪਾਪਾ ਦੀ ਲੜਾਈ ਹੋਈ ਜਾਣ ਡਈ ਆ, ਉਹਨਾਂ ਨੇ ਉੱਥੇ ਜਾਣ ਹੀ ਨਹੀਂ ਦੇਣਾ ਹੁਣ। ਹੁਣ ਮੰਮਾ ਪਾਪਾ ਤੇ ਵਿਛੜ ਗਏ ਆਪਸ 'ਚ ਤੇ ਮੈਂ ਇੱਥੇ ਨਹੀਂ ਰਹਿ ਸਕਦਾ ਤੇ ਮੇਰਾ ਜੀ ਕਰਨ ਡਿਆ ਘਰ ਜਾਣ ਨੂੰ। ਮੈਂ ਕਿਹਾ, ਪੁੱਤ ਮੇਰੀ ਸੁਣ ਗੱਲ, ਮੈਂ ਕਿਹਾ, ਤੇਰੀ ਨਾਨੀ ਇੱਥੇ ਲੜੂਗੀ ਨਾ ਤੇਰੇ ਨਾਲ ਤੇ ਤੇਰੀ ਮਾਂ ਨਾਲ, ਤੇ ਮੈਂ ਕਿਹਾ, ਤੇਰੀ ਨਾਨੀ ਇੱਥੋਂ ਫਿਰ ਤੁਹਾਨੂੰ ਭੇਜ ਦੂਗੀ, ਤੇ ਜੋ ਮੈਂ ਕਹਿੰਨੀ ਆ ਨਾ ਉਹ ਤੂੰ ਕਰੀ ਚੱਲ। ਮੈਨੂੰ ਆਂਦਾ, ਮਾਮੀ ਜੀ ਦੱਸੋ ਕੀ ਕਰਨਾ ਵਾ? ਫਿਰ ਮੈਨੂੰ ਸਾਰਾ ਸਮਝਾਇਆ। ਮੈਂ ਕਿਹਾ, ਬਾਹਰ ਤੈਨੂੰ ਕੋਈ ਵੀ, ਮੈਂ ਕਿਹਾ, ਨਾਨੀ ਨਾਲ ਜਾਣਾ ਨਾ ਚੀਜ਼ ਲੈਣ, ਰੋਜ਼ ਜਾਣਾ? ਆਂਦਾ, ਜਾਣਾ ਵਾ। ਮੈਂ ਕਿਹਾ, ਜਿਹੜੀ ਜਨਾਨੀ ਪੁੱਛੂਗੀ ਨਾ, ਸਾਰਾ ਕੁਝ ਖੋਲ ਕੇ ਦੱਸ ਦੀਂ, ਤੇ ਉਹ ਸਾਰਾ ਕੁਝ ਸੁਣ ਕੇ ਤੇਰੀ ਨਾਨੀ ਨੂੰ ਚੜਨਾ ਗੁੱਸਾ ਚੰਗਾ, ਤੇ ਨਾਨੀ ਨੇ ਇੱਥੇ ਆ ਕੇ ਲੜਨਾ ਗੁਰਪ੍ਰੀਤ ਨਾਲ ਤੇ ਤੇਰੇ ਨਾਲ, ਤੇ ਫਿਰ ਨਾਨੀ ਤੁਹਾਨੂੰ ਇੱਥੋਂ ਕੱਢੂਗੀ ਤੇ ਤੁਸੀਂ ਆਪਣੇ ਘਰ ਚਲ ਜਾਓਗੇ। ਹੈਂ? ਕਹਿੰਦਾ, ਪਰ ਪਾਪਾ ਤੇ ਖੜਨ ਨਹੀਂ ਡਏ, ਪਾਪਾ ਤੇ ਹਿੱਸਾ ਮੰਗਣ ਡਏ ਆ। ਉਹ ਮੈਂ ਕਿਹਾ, ਪੁੱਤ ਕੋਈ ਗੱਲ ਨਹੀਂ, ਆਪੇ ਜੋ ਹੋਊਗਾ, ਤੂੰ ਆ ਬਦਨਾਮੀ ਕਰ ਇਹਨਾਂ ਦੀ ਰੱਜ ਕੇ, ਦੱਸ ਸਾਰਿਆਂ ਨੂੰ।
ਲੈ, ਉਹ ਸਰਬ ਨੇ ਵੀ ਕਿੱਡੀ ਸੋਹਣੀ ਆ ਕਰਨ ਡਿਆ, ਜਿਵੇਂ ਕਿਤੇ ਸੱਚੀ। ਮੈਂ ਤੇ ਆਖਿਆ ਇਹਨਾਂ ਨੂੰ ਕੀ ਹੋ ਗਿਆ ਵਾ, ਮਾਵਾਂ ਧੀਆਂ ਲੜੀ ਜਾਣ ਡਈਆਂ ਆਪਸ
ਕਿੱਡੀ ਸੋਹਣੀ ਰੀਅਲ ਐਕਟਿੰਗ ਕਰਨ ਡਿਆ ਸਰਬ, ਜੋ ਜੋ ਮੈਂ ਕਿਹਾ ਉਹ ਉਹ ਮੁੰਡਾ ਬੋਲਿਆ ਈ। ਹੁਣ ਆਇਆ ਨਾ ਸਵਾਦ?
ਕੀਤਾ, ਮਾਵਾਂ ਧੀਆਂ ਹੀ ਲੜਾ ਛੱਡੀਆਂ ਈ।
ਇੱਕ ਦੂਜੀ ਦਾ ਝਾੜੂ ਪੁੱਟਣ ਤੱਕ ਜਾਣ ਡਈਆਂ।
ਵੇਖੀਂ ਸਹੀ, ਇਹਨਾਂ ਕੋਲੋਂ ਮੈਂ ਇੱਥੇ ਪੋਚੇ ਨਾ ਮਰਵਾਏ ਦੋਵਾਂ ਜਾਣੀਆਂ ਕੋਲੋਂ, ਤੇ ਮੇਰਾ ਨਾਂ ਵਟਾ ਦੀਂ। ਇਹਨਾਂ ਨੂੰ ਆਪਸ 'ਚ ਹੀ ਮੈਂ ਮਾਵਾਂ ਧੀਆਂ ਨੂੰ ਪਾੜ ਦੇਣਾ ਹੁਣ। ਇੱਕ ਦੂਜੇ ਦੀਆਂ ਵੈਰੀ ਬਣ ਜਾਣਗੀਆਂ, ਸਿਰ ਪਾੜਨਗੀਆਂ ਇੱਕ ਦੂਜੀ ਦਾ। ਵੇਖੀਂ ਸਹੀ।
ਮੇਰੀ ਗੱਲ ਸੁਣ ਲਾ, ਉਦਾਂ ਨਹੀਂ ਇਹਨਾਂ ਦੋਵਾਂ 'ਚ। ਹਾਂ, ਉਹਦੇ ਬੱਚੇ ਨੂੰ ਕੋਈ ਤਕਲੀਫ ਤਾਂ ਹੋਊਗੀ ਤੇ ਫੇਰ ਵੇਖੀਂ, ਫੇਰ ਆਪਣੀ ਮਾਂ ਦੇ ਦੁਆਲੇ ਹੋਊਗੀ।
ਤੇ ਬੱਚੇ ਨੂੰ
ਆਪਾਂ ਨੂੰ ਤਕਲੀਫ। ਸਰਬ ਨੂੰ ਹੀ ਆਪਾਂ ਮੋਹਰਾ ਬਣਾਉਣਾ।
ਮੋਹਰਾ ਬਣਾਉਣਾ। ਨਾਲੇ ਮੇਰੀ ਗੱਲ ਸੁਣ ਧਿਆਨ ਨਾਲ, ਹੁਣ ਆਪਾਂ ਗੁਰਪ੍ਰੀਤ ਨੂੰ ਇਹੋ ਹੀ ਕਹਿਣਾ ਵਾ ਕਿ ਅਸੀਂ ਤੇਰੀਆਂ ਸਕੀਆਂ ਵਾਂ ਤੇ ਮਾਂ ਤੇਰੀ ਤੇਰੀ ਕੁਝ ਨਹੀਂ ਲੱਗਦੀ।
ਤੇਰੇ ਬੱਚੇ ਨਾਲ ਵੀ ਨਹੀਂ ਕਰਦੀ ਮਾਸਾ।
ਗੁਰਪ੍ਰੀਤ ਨਾਲ ਜਤਾਉਣਾ ਪਿਆਰ। ਇੱਥੋਂ ਮੈਂ 300 ਦਾ ਸੂਟ ਵੀ ਲੈ ਆਉਂਗੀ ਕੱਲ। ਬੜਾ ਕੁਝ ਮੈਂ ਕਰਨਾ ਇਹਨੂੰ ਹੱਥਾਂ 'ਚ ਕਰਨ ਲਈ। ਵੇਖੀਂ ਇਹਨੂੰ ਮੈਂ ਮਾਤਾ ਨੂੰ ਇਹਨੂੰ ਪੜ੍ਹਨੇ ਨਾ ਪਾਇਆ ਤੇ ਮੇਰਾ ਨਾਂ ਵਟਾ ਦੀਂ। ਹਿੱਸਾ ਦੇ ਕੇ ਤੋਰੂਗੀ ਕੁੜੀ ਨੂੰ ਇੱਥੋਂ ਵੀ ਤੂੰ ਨਿਕਲ ਜਾ, ਭਾਵੇਂ ਸਾਰਾ ਕੁਝ ਇੱਥੋਂ ਲੈ ਜਾ। ਇਹਨੂੰ ਵੀ ਪਤਾ ਲੱਗੇ ਕਿੱਦਾਂ ਹਿੱਸੇ ਨਹੁੰਆਂ ਕੋਲੋਂ ਮੰਗੀਦੇ ਆ। ਜਦੋਂ ਘਰ ਆਪ ਨੂੰ ਕੁੜੀ ਨੂੰ ਦੇਣਾ ਪਿਆ ਨਾ, ਇਹਨੂੰ ਲੱਗ ਪਤਾ ਜਾਣਾ ਉਦੋਂ।
ਆਪ ਤੇ ਕਿਤੇ ਦਵਾਨੀ ਦੇ ਕੇ ਖੁਸ਼ ਨਹੀਂ ਕਿਸੇ ਨੂੰ।
ਬਾਹਰ ਪਤਾ ਜਨਾਨੀਆਂ 'ਚ ਪਤਾ ਕਿੱਦਾਂ ਟੌਰ ਬਣਾਇਆ ਇਹਨੇ?
ਲੈਣਾ ਹੀ ਜਾਣਦੀ ਬਸ।
ਮੇਰੇ ਪੁੱਤਾਂ ਨੇ ਆਹ ਬਣਾਇਆ, ਮੇਰੇ ਪੁੱਤਾਂ ਨੇ ਆਹ ਬਣਾਇਆ, ਮੇਰਾ ਪੁੱਤ ਨਾ ਐਰਕਾ ਗੱਡੀ ਲੈ ਆਇਆ, ਮੇਰਾ ਪੁੱਤ ਐਰਕਾ ਮੋਟਰਸਾਈਕਲ ਕਢਾ ਲਿਆ, ਮੇਰੇ ਪੁੱਤ ਬੜੀ ਮਿਹਨਤ ਕਰਦੇ ਆ, ਕਿਤੇ ਇੱਕ ਮਿੰਟ ਨਹੀਂ ਖਾਲੀ ਬਹਿੰਦੇ ਹੈਗੇ। ਉਹ ਇਹ ਨਹੀਂ ਆਂਦੀ ਨਹੁੰਆਂ ਨੂੰ ਪੁੱਛ ਕੇ ਖਾਣ ਡਏ ਆ, ਉਹ ਇਹ ਆਂਦੀ ਆ ਕਿ ਮੇਰੇ ਪੁੱਤ ਕਮਾਈ ਕਰ ਕਰਕੇ ਤੇ ਘਰ ਬਣਾਉਣ ਡਏ ਆ, ਆ ਡਈ ਆ।
ਆ ਹੀ ਜਾਣੀ ਹੁਣ ਸੱਚਾਈ ਸਾਰਿਆਂ ਦੇ ਸਾਹਮਣੇ ਹੀ।
ਹਾਂ।
ਜੋ ਕੁਛ ਕਰਨ ਲੱਗ ਪਈ ਆ, ਹੁਣ ਉਹਨੂੰ ਧੂ ਕੇ ਲਿਆਈ ਆ, ਲੋਕੀ ਅੱਖਾਂ ਥੋੜੀ ਬੰਦ ਕਰਕੇ ਬੈਠੇ ਆ।
ਤੇ ਨਾਲੇ ਲੋਕਾਂ ਨੂੰ ਆ ਵੀ ਪਤਾ ਵਾ ਕਿ ਬੱਚਾ ਹਮੇਸ਼ਾ ਸੱਚ ਬੋਲਦਾ ਵਾ। ਬੱਚੇ ਨੇ ਦੱਸਿਆ ਤੇ ਉਹਨੇ ਹਕੀਕਤ ਹੀ ਦੱਸੀ ਆ ਸਭ ਕੁਝ। ਤੇ ਹੈ ਤਾਂ ਲੜਾਈ ਉਸੇ ਗੱਲ ਦੀ ਆ, ਪਰ ਇਹ ਵੀ ਨਾਨੀ ਦਾ ਝੂਠ ਮਰਵਾਇਆ ਇਹਨਾਂ।
ਠੀਕ ਕੀਤਾ ਈ ਵੈ ਤੂੰ।
ਇਹਨਾਂ ਨੂੰ ਗੁਰਪ੍ਰੀਤ ਨੂੰ ਮਾੜਾ ਜਿਹਾ ਮਸਕਾ ਮਾਰ ਦੇ।
ਚੱਲ ਆ, ਨਾਲੇ ਮੁੰਡੇ ਨੂੰ ਚੀਜ਼ੀ ਚੂਜੀ ਦੇ ਦੇ ਕੋਈ।
ਮੈਂ ਕਿਹਾ ਤੂੰ ਫਿਕਰ ਹੀ ਨਾ ਕਰ, ਮੈਂ ਪੇਸਟਰੀਆਂ ਲੈਣ ਜਾਣਾ ਸ਼ਾਮੀਂ।
ਮੰਮਾ, ਚਲੋ ਆਪਣੇ ਘਰ ਚੱਲੀਏ, ਇੱਥੇ ਨਾਨੀ ਕਿੰਨਾ ਤੰਗ ਕਰਦੀ।
ਤੂੰ ਤੇ ਸਹੀ ਕਹਿੰਦਾ ਪਿਆ, ਪਰ ਮੈਨੂੰ ਨਾ ਯਕੀਨ ਜਿਹਾ ਨਹੀਂ ਹੁੰਦਾ ਪਿਆ। ਤੇ ਨਾਨੀ ਪਹਿਲੇ ਤੇ ਤੈਨੂੰ ਕਿੰਨਾ ਪਿਆਰ ਕਰਦੀ ਸੀ, ਤੇ ਸੱਚੀ ਮੁੱਚੀ ਕਿਤੇ ਨਾਨੀ ਨੇ ਤੈਨੂੰ ਧੂ ਕੇ ਨਹੀਂ ਆਂਦਾ ਬਾਹਰੋਂ? ਨਾਲੇ ਨਾਨੀ ਤੈਨੂੰ ਡਾਂਟਦੀ ਵੀ ਹੈ, ਇਹ ਗੱਲ ਸੱਚੀ ਹੈ? ਹੈਂ?
ਦੱਸ ਪੁੱਤ, ਖੁੱਲ੍ਹ ਕੇ ਦੱਸ ਆਪਣੀ ਮੰਮਾ ਨੂੰ, ਜੇ ਪੁੱਛਣ ਡਈ ਆ ਤੇ। ਆਪਾਂ ਨੂੰ ਕਿਸੇ ਦਾ ਡਰ ਨਹੀਂ ਹੈਗਾ ਇੱਥੇ। ਆ ਵੇ ਮੰਮਾ ਤੇਰੀ ਤੇਰੇ ਨਾਲ।
ਮੈਂ ਤੇਰੇ ਨਾਲ ਹਾਂ।
ਹਾਂ।
ਪਹਿਲੇ ਤੇ ਬੜਾ ਪਿਆਰ ਕਰਦੀ ਸੀ ਨਾਨੀ ਤੇਰੀ, ਹੁਣ ਇੱਕਦਮ ਕੀ ਹੋ ਗਿਆ?
ਨਹੀਂ, ਏਦਾਂ ਹੀ ਆ ਗੁਰਪ੍ਰੀਤ, ਜਦੋਂ ਪਤਾ ਲੱਗ ਜੇ ਨਾ ਵੀ ਧੀਆਂ ਆਣ ਕੇ ਇੱਥੇ ਹੀ ਬਹਿ ਗਈਆਂ ਨੇ, ਹੁਣ ਇਹਨਾਂ ਨੇ ਕਿਤੇ ਨਹੀਂ ਜਾਣਾ, ਉਦੋਂ ਮਾਵਾਂ ਹੀ ਸਭ ਤੋਂ ਵੱਧ ਦੁਸ਼ਮਣ ਬਣ ਜਾਂਦੀਆਂ ਨੇ। ਗੱਲ ਗੱਲ ਤੇ ਲਾ ਕੇ ਗੱਲ ਕਰਦੀਆਂ ਨੇ। ਤੂੰ ਕੀ ਸਮਝਦੀ ਆ ਵੀ ਤੇਰੀ ਮਾਂ ਬਹੁਤ ਪੱਧਰੀ ਆ? ਇਹ ਤੇ ਤੈਨੂੰ ਮੈਂ ਕੀ ਕੀ ਦੱਸਾਂ, ਇਹ ਤੇ ਨਹੁੰਆਂ ਨਾਲ ਪਤਾ ਨਹੀਂ ਕੀ ਕੁਝ ਕਰਦੀ ਆ। ਤੂੰ ਤੇ ਫੇਰ ਧੀ ਆ।
ਪਰ ਮੇਰੀ
ਤੇ ਮੈਂ ਹੁਣ ਨਾ ਵੇਖ, ਅੱਜ ਮੈਂ ਤੁਹਾਡੇ ਵੱਲ ਵੇਖ ਕੇ ਇਹ ਚੀਜ਼ ਵੇਖ ਲਈ ਆ ਵੀ ਜਿਹੜੀ ਧੀ ਦੀ ਨਹੀਂ ਬਣਦੀ, ਉਹ ਨਹੁੰਆਂ ਦੀ ਕਿੱਥੋਂ ਬਣ ਜੂਗੀ ਦੱਸ? ਮੈਨੂੰ ਤੇ ਆਪ ਬੜਾ ਦੁੱਖ ਲੱਗਾ ਧਰਮ ਨਾਲ, ਮੈਂ ਤੈਨੂੰ ਕੀ ਦੱਸਾਂ। ਮਾਸਾ ਜਿੰਨਾ ਨਿਆਣਾ ਹੈ, ਸਾਰੀ ਸੜਕ ਤੇ ਧੂ ਕੇ ਲਿਆਈ ਆ, ਇਹ ਨਾਨੀ ਆ?
ਮੈਂ ਨਾ ਪਰੇਸ਼ਾਨ ਹਾਂ, ਪਹਿਲੇ ਤੇ ਕਿੰਨਾ ਲਾਡ ਕਰਦੀ ਸੀ।
ਚੱਲ।
ਹੁਣ ਇੱਕਦਮ ਇੰਨਾ ਕੀ ਹੋ ਗਿਆ?
ਮੇਰੀ ਸੁਣ ਗੱਲ, ਤੂੰ ਟੈਨਸ਼ਨ ਨਾ ਲੈ, ਆਪਾਂ ਸਭ ਕੁਝ ਕਰਾਂਗੇ। ਤੇਰੀਆਂ ਭਰਜਾਈਆਂ ਤੇਰੇ ਨਾਲ ਆ, ਤੂੰ ਕਿਉਂ ਟੈਨਸ਼ਨ ਲੈਣ ਡਈ ਆ? ਜਿੱਦਾਂ ਤੂੰ ਕਹੇਂਗੀ ਨਾ, ਆਪਾਂ ਉਦਾਂ ਹੀ ਕਰਾਂਗੇ।
ਜੇ ਮਾਂ ਹੀ ਕਰੂਗੀ ਇੰਜ ਤੇ ਫਿਰ ਮੈਂ ਕਿਵੇਂ ਰਹੂੰਗੀ ਇੱਥੇ?
ਲੈ ਦੱਸ, ਅਸੀਂ ਜੋ ਹੈਗੀਆਂ ਵਾ, ਤੂੰ ਕਿਉਂ ਨਹੀਂ ਰਹਿਣਾ? ਤੇਰੀਆਂ ਭਾਬੀਆਂ ਤੇਰੇ ਨਾਲ ਆ, ਕਹਿਣ ਤੇ ਡਈ ਤੈਨੂੰ ਵੀ ਆਪਾਂ ਤੈਨੂੰ ਸਹਾਰਾ ਦੇਵਾਂਗੇ, ਤੂੰ ਕਿਉਂ ਨਹੀਂ ਰਹਿਣਾ? ਤੇ ਪੁੱਤ, ਸ਼ਾਮੀ ਮੈਂ ਪੇਸਟਰੀਆਂ ਲੈ ਕੇ ਆਉਂਦੀ, ਫਿਰ ਇਕੱਠੇ ਬਹਿ ਕੇ ਖਾਣੇ ਹੈ ਆਪਾਂ। ਹਾਂ, ਤੇਰੀ ਮਾਮੀ ਵੱਡੀ, ਮੈਂ ਤੇ ਤੇਰੀ ਮੰਮਾ ਸਾਰੇ ਜਣੇ ਖਾਵਾਂਗੇ।
ਚੱਲ, ਜੋ ਤੂੰ ਖਾਣਾ ਹੋਏਗਾ ਨਾ, ਆਪਣੇ ਮਾਮੇ ਨੂੰ ਕਹਿ ਦਿਆ ਕਰ, ਠੀਕ ਹੈ?
ਹਾਂ। ਬਸ।
ਜੋ ਤੇਰਾ ਜੀ ਕਰੇ ਕੁਝ ਵੀ ਖਾਣ ਪੀਣ ਨੂੰ, ਸ਼ਰਮਾਣਾ ਨਹੀਂ ਹੈ। ਨਹੀਂ, ਨਾਨੀ ਨੂੰ ਗੁੱਸਾ ਆ ਜਾਂਦਾ, ਤੂੰ ਛੱਡ ਪਰਾਂ, ਨਾਨੀ ਨੂੰ ਨਹੀਂ ਕਹਿਣਾ ਕੁਝ ਵੀ।
ਨਾਲੇ ਆਪਾਂ ਕੱਲ ਕੱਪੜੇ ਲੈਣ ਜਾਵਾਂਗੇ, ਚੰਗਾ? ਨਵੇਂ ਨਵੇਂ ਆਪਣੇ ਪੁੱਤ ਨੂੰ ਮੈਂ ਕੱਪੜੇ ਲਿਆ ਕੇ ਦਿੰਨੀ ਆ, ਇਹ ਕਿਹੜੀ ਗੱਲ ਆ?
ਠੀਕ ਹੈ।
ਹਾਂਜੀ।
ਚੱਲ ਠੀਕ ਹੈ ਗੁਰਪ੍ਰੀਤ, ਮੈਂ ਚਾਹ ਬਣਾ ਕੇ ਲਿਆਈ ਤੇਰੇ ਲਈ, ਹੈਂ?
ਤੁਸੀਂ ਤਾਂ ਵਾਹਵਾ ਹੀ ਕਰਦੇ ਹੋ ਨਾ ਇਹਦੇ ਨਾਲ ਪਿਆਰ, ਮੈਂ ਸਮਝ ਨਹੀਂ ਪਾਈ।
ਲੈ ਦੱਸ ਸ਼ਦੈਣੇ, ਮੈਨੂੰ ਕਿਤੇ ਮਾੜਾ ਲੱਗਦਾ ਵਾ? ਕੀ ਤੂੰ ਕਰਨ ਡਈ ਆ ਦੱਸ? ਮੇਰਾ ਤੇ ਪੁੱਤ ਆ ਇਹ।
ਮੈਂ ਸੋਚਿਆ ਤੁਸੀਂ ਜਿਵੇਂ ਮੇਰੇ ਨਾਲ ਕਿਸੇ ਟਾਈਮ ਹੋ ਜਾਂਦਾ ਮਿਸਟੇਕ, ਅੰਡਰਸਟੈਂਡ ਤੇ ਲੜਾਈ ਝਗੜਾ ਹੋ ਜਾਂਦਾ ਹੈ, ਤੁਸੀਂ ਬੱਚੇ ਨਾਲ ਵੀ ਕਰੋਗੇ ਇੰਜ?
ਮੈਂ ਤੇਰੇ ਵਾਸਤੇ ਵੇਖ, ਮੈਂ ਪਤਾ ਤੇਰੇ ਨਾਲ ਕਿਉਂ ਲੜਦੀ ਸੀ?
ਬੁਰਾ ਵਿਵਹਾਰ।
ਮੈਂ ਤੈਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਸੀ ਕਿ ਤੇਰੀ ਜਿਹੜੀ ਮਾਂ ਵਾ ਨਾ, ਇਹ ਬੜੀ ਔਂਤਰੀ ਆ ਤੇ ਥੋੜਾ ਜਿਹਾ ਸੰਭਲ ਜਾ। ਪਰ ਕਹਿੰਦੇ ਨਾ, ਮੱਛੀ ਮੁੜਦੀ ਪੱਥਰ ਚੱਟ ਕੇ। ਆ ਹੁਣ ਤੂੰ ਆਪ ਵੇਖਿਆ ਤੇ ਫਿਰ ਤੈਨੂੰ ਪਤਾ ਲੱਗਾ। ਚੱਲ ਮੈਂ ਚਾਹ ਲੈ ਕੇ ਆਈ ਆਪਣੇ ਪੁੱਤ ਲਈ, ਹੈਂ। ਚੱਲ ਹੁਣ ਟੈਨਸ਼ਨ ਨਾ ਲੈ, ਅਸੀਂ ਤੇਰੇ ਨਾਲ ਆ, ਚੰਗਾ? ਹਾਂ।
ਚਲ ਕੋਈ ਨਹੀਂ, ਮਾਮੀ ਸਾਡੇ ਨਾਲ ਹੀ ਹੈ, ਹੈਂ?
ਹਾਂਜੀ।
ਪਾਪਾ ਤੇਰੇ ਨੇ ਖੜਨਾ ਥੋੜੀ ਸਾਨੂੰ, ਉਹ ਖੜਦਾ ਹੀ ਨਹੀਂ ਪਿਆ। ਕੀ ਕਰਾਂ, ਮੇਰੀ ਮਜਬੂਰੀ ਹੈ ਕਿ ਇੱਥੇ ਰਹਿਣਾ। ਹੁਣ ਤੇ ਨਾਨੀ ਵੀ ਬੋਲਣ ਲੱਗ ਪਈ ਤੇ ਮੈਂ ਕਿਹਦੇ ਆਸਰੇ ਰਹਿਣਾ? ਹੁਣ ਇਹਨਾਂ ਨਾਲ ਤੇ ਬਣਾ ਕੇ ਰੱਖਣੀ ਪੈਣੀ ਮਾਮੀਆਂ ਨਾਲ।
ਹਾਂਜੀ।
ਹਾਂ ਭੈਣੇ, ਸੁਣਾ ਕੀ ਹਾਲ ਆ? ਹੋਰ ਨਵੀਂ ਨੂੰਹ ਰਾਣੀ ਦਾ ਸੁਣਾ। ਚੌਂਕੇ ਚਾੜ੍ਹਿਆ ਨਹੀਂ ਉਹਨੂੰ ਅਜੇ? ਤੇਰਾ ਦਿਮਾਗ ਖਰਾਬ ਹੋਇਆ? ਦੱਸ, ਸਵਾ ਮਹੀਨੇ ਬਾਅਦ? ਉਹ ਕਿਉਂ? ਤੂੰ ਛਿਲਾ ਕਟਾਣਾ ਈ ਉਹਦੇ ਕੋਲੋਂ? ਉਹਨੂੰ ਚੌਂਕੇ ਚੜ੍ਹਾ, ਜੇ ਹੁਣੇ ਹੀ ਸਿਰੇ ਚੜ੍ਹ ਗਈ ਨਾ, ਤੇ ਫੇਰ ਵੇਖ ਲਈਂ ਕੀ ਹਾਲ ਹੁੰਦਾ ਈ। ਮੈਂ ਤੇ ਇੱਕ ਦਿਨ ਡਾਹੀਆਂ ਸੀ ਨਾਲ ਹੀ ਉਹਨਾਂ ਨੂੰ। ਨੀ ਛੋਟੀ ਨੂੰ ਦਫਾ ਕਰ, ਵੱਡੀ ਜਦੋਂ ਆਈ ਸੀ ਨਾ, ਆਂਦੇ ਹੀ ਮੈਂ ਦੂਜੇ ਦਿਨ ਚੌਂਕੇ ਚਾੜ੍ਹਤਾ। ਕਹਿੰਦੀ ਸੀ ਮੰਮੀ, ਆਹੋ, ਉਹਦੀ ਮਾਂ ਕਹਿੰਦੀ ਸੀ ਉਹਨੂੰ, ਆਹੋ, ਉਹਦੀ ਮਾਂ ਕਹਿੰਦੀ ਸੀ, "ਲੈ ਪੁੱਤ, 7 ਦਿਨ ਤੱਕ ਚੌਂਕੇ ਨਹੀਂ ਵਾੜਨਾ।" ਮੈਂ ਤਾਂ ਸ਼ੁਕਰ ਕੀਤਾ ਮੁੰਡੇ ਵਿਆਹੇ ਤੇ ਕੋਈ ਚੌਂਕਾ ਮੇਰੇ ਗਲੋਂ ਲੱਥਾ।
ਮੰਮੀ, ਸਤਿ ਸ਼੍ਰੀ ਅਕਾਲ।
ਹਾਂ, ਚੜ੍ਹਾ ਚੜ੍ਹਾ ਚੌਂਕੇ ਨੂੰ, ਕੰਮ ਡਾਹ। ਲੈ, ਕਦੀ ਲੱਕ ਦਾ ਬਹਾਨਾ ਲਾ ਦੇ, ਕਦੀ ਲੱਤਾਂ ਦਾ ਲਾ ਦੇ।
ਹੁਣੇ ਆਦਤ ਪਾ ਲਈ ਉਹਨੂੰ ਜਿਹੜੀ ਪਾ ਲੇਂਗੀ। ਉਹਨੇ ਨਾ ਫਿਰ ਕੰਮ ਕੀਤਾ ਜੇ 7 ਦਿਨ ਕੱਢ ਗਈ ਤਾਂ। ਡਾ ਡਾ ਸ਼ਾਬਾਸ਼ ਸ਼ੇਰ ਬਣ। ਚੱਲ ਮੈਂ ਵਿਹਲੀ ਹੋ ਕੇ ਤੈਨੂੰ ਫੋਨ ਕਰਦੀ, ਰਾਜੂ ਆਇਆ ਈ। ਆਹੋ। ਕੱਸ ਕੇ ਰੱਖੀਆਂ ਈ ਮੈਂ ਕੱਸ ਕੇ ਆਪਣੀਆਂ, ਉਸੇ ਤਰ੍ਹਾਂ ਖਿੱਚ ਕੇ ਰੱਖ ਉਹਨੂੰ ਤੂੰ। ਆਹੋ, ਚੱਲ ਠੀਕ ਆ।
ਮੰਮੀ ਜੀ।
ਹਾਂ।
ਕਿਹਨੂੰ ਸਲਾਹਾਂ ਦੇਈ ਜਾਂਦੇ ਚੰਗੀਆਂ ਚੰਗੀਆਂ ਤੁਸੀਂ?
ਵੇ ਤੇਰੀ ਮਾਸੀ ਦੀ ਜਠਾਣੀ ਦੇ ਮੁੰਡੇ ਦਾ ਵਿਆਹ ਨਹੀਂ ਸੀ ਹੋਇਆ?
ਅੱਛਾ।
ਉਹਨੂੰ ਕਹਿਣ ਡਈ ਸੀ। ਕਹਿੰਦੀ ਅਖੇ ਉਹ ਕਹਿੰਦੀ 7 ਦਿਨ ਚੌਂਕੇ ਨਹੀਂ ਚੜ੍ਹਨਾ। ਮੈਂ ਕਿਹਾ ਦੱਸ ਚੌਂਕੇ ਨਹੀਂ ਚੜ੍ਹਨਾ, ਉਹਨੂੰ ਚੌਂਕੇ ਚੜ੍ਹਾ ਹੁਣ ਤੋਂ ਵੱਲ ਪਾ, ਆ ਤੇਰੀ ਵਹੁਟੀ ਨੂੰ ਵੇਖ ਲੈ।
ਤੁਸੀਂ ਸਵਾ ਮਹੀਨਾ ਕਹਿੰਦੇ ਹੋਣੇ, ਸਵਾ ਮਹੀਨੇ ਨਹੀਂ ਚੜ੍ਹਨਾ।
ਸਵਾ ਮਹੀਨਾ ਉਹ ਕਹਿੰਦੀ ਸੀ, ਉਹਦੀ ਮਾਂ ਕਹਿੰਦੀ ਸੀ। ਮੈਂ ਕਿਹਾ ਛਿਲਾ ਥੋੜਾ ਕੱਟਣਾ, ਇਹਦੇ ਘਰ ਕਿਹੜਾ ਨਿਆਣਾ ਜੰਮਿਆ ਜਿਹੜਾ ਛਿਲਾ ਕੱਟਣਾ।
ਚਲੋ ਚੰਗੀ ਮੱਤ ਦੇਤੀ ਆ ਨਾ।
ਲੈ ਮੇਰੀ ਗੱਲ ਸੁਣ, ਤੇਰੀ ਨੂੰ ਵੀ ਤੇ ਇਸ ਤਰ੍ਹਾਂ ਹੀ ਕੀਤਾ ਸੀ।
ਹਾਂ।
ਵੇਖਿਆ ਵੀ ਆਈ ਬੜੇ ਭੋਲੇ ਜਿਹੇ ਮੂੰਹ ਨਾਲ ਕਹਿੰਦੀ, ਅਖੇ ਮੰਮੀ ਜੀ 7 ਦਿਨ ਤੇ ਨਹੀਂ ਨਾ ਮੈਨੂੰ ਚੌਂਕੇ ਚੜ੍ਹਨਾ। ਮੈਂ ਪਿਓ ਦੀ ਧੀ ਨੂੰ ਸਵੇਰੇ ਹੀ ਚੌਂਕੇ ਚਾੜ੍ਹਿਆ। ਹਾਂ ਦੱਸ, ਤੂੰ ਬੜਾ ਔਖਾ ਜਿਹਾ ਬੋਲਣ ਡਿਆ, ਕੀ ਗੱਲ ਹੈ?
ਗੱਲ ਦੱਸਾਂ ਮੈਂ ਤੁਹਾਨੂੰ ਕਿਉਂ ਔਖਾ ਬੋਲਣ ਡਿਆ?
ਹਾਂ।
ਰਾਣਾ ਨਹੀਂ ਜਿਹੜਾ?
ਕਿਹੜਾ ਰਾਣਾ ਵੇ? ਰਾਣੇ ਤਾਂ ਕਈ ਹੈਗੇ ਅੰਤਰੇ, ਤੂੰ ਕਿਹੜੇ ਰਾਣੇ ਦੀ ਗੱਲ ਕਰਦਾ?
ਉਹ ਰਾਣਾ ਸੁਨਿਆਰਾ।
ਵੇ ਜਿਹਦੇ ਕੋਲ ਅਮਨ ਦੇ ਵਿਆਹ 'ਚ ਗਹਿਣਾ ਬਣਾਇਆ ਸੀ?
ਜਿਹਦੇ ਕੋਲ ਗਹਿਣਾ ਬਣਾਇਆ ਸੀ ਅਮਨ ਦੇ ਵਿਆਹ ਦਾ।
ਓਏ, ਉਹਦਾ ਫੋਨ ਤੈਨੂੰ ਕਿੱਥੋਂ ਆ ਗਿਆ?
ਮੈਨੂੰ ਨਹੀਂ ਪਤਾ ਕਿੱਥੋਂ ਆ ਗਿਆ।
ਹਾਂ।
ਉਹਨੇ ਮੇਰੀ ਜਾਨ ਖਾ ਲਈ ਆ। ਕਹਿੰਦਾ ਹੁਣ ਪੈਸੇ ਦੇ ਦਿਓ ਭਰਾ, ਬੜਾ ਚਿਰ ਹੋ ਗਿਆ।
ਮੈਂ ਤਾਂ ਮਰ ਜਾਣੇ ਨੂੰ ਨੰਬਰ ਵੀ ਗਲਤ ਲਿਖਾ ਕੇ ਆਈ ਸੀ।
ਤੇ ਫਿਰ ਮੈਨੂੰ ਹੁਣ ਕੀ ਪਤਾ, ਉਹਨੇ ਤੁਹਾਡੀ ਸਹੇਲੀ ਬੇਲੀ ਕੋਲ ਲੈ ਲਿਆ ਹੋਊ ਕਿਸੇ ਕੋਲ ਨੰਬਰ, ਮੈਨੂੰ ਕੀ ਪਤਾ, ਦੱਸੋ ਮੈਨੂੰ।
ਤੇ ਸਹੇਲੀ ਬੇਲੀ ਕੋਲ ਤੇਰਾ ਹੀ ਨੰਬਰ ਲੈਣਾ, ਮੇਰਾ ਨੰਬਰ ਲੈਂਦਾ ਹਾਂ। ਉਹਨੂੰ ਫਿਰ ਮੈਂ ਆਪੇ ਹੀ ਦਾਣੇ ਪਾ ਦੇਣੇ ਸੀ।
ਇਹ ਗੱਲ ਦਾ ਮੈਨੂੰ ਨਹੀਂ ਪਤਾ, ਇਹ ਜਾ ਕੇ ਉਹਨੂੰ ਪੁੱਛੋ ਫਿਰ। ਮੈਨੂੰ ਕਿਉਂ ਤੰਗ ਕਰਨ ਡਿਆ?
ਤੂੰ ਇੰਜ ਕਰ, ਜੇ ਹੁਣ ਤੈਨੂੰ ਫੋਨ ਆਂਦਾ ਨਾ, ਤੂੰ ਉਹਨੂੰ ਕਹਿ ਦੇ ਮੰਮੀ ਯਾਤਰਾ ਤੇ ਗਈ ਆ, ਪੈਸੇ ਸਾਡੇ ਕੋਲ ਹੈ ਨਹੀਂ।
ਮੈਂ ਕਹਿ ਦੂੰਗਾ ਯਾਤਰਾ ਤੇ ਗਈ, ਤੇ ਉਹਨੇ ਕਹਿਣਾ ਮੰਮੀ ਪੱਕੀ ਚਲ ਗਈ ਯਾਤਰਾ ਤੇ, ਵਾਪਸ ਨਹੀਂ ਆਉਣਾ ਉਹਨੇ।
ਮੇਰੀ ਗੱਲ ਸੁਣ, ਜਿੱਥੇ ਪੈਸਿਆਂ ਦਾ ਮਸਲਾ ਆਵੇ ਨਾ, ਮੈਨੂੰ ਪੱਕੀ ਭੇਜ ਦੇ।
ਮੰਮੀ ਜੀ ਮੇਰੀ ਗੱਲ ਸੁਣੋ, ਉਹ ਬੜੇ ਦਿਨਾਂ ਦੀ ਮੇਰੀ ਜਾਨ ਖਾਣ ਡਿਆ ਵਾ, ਤੇ ਹਾਰ ਕੇ ਨਾ ਮੈਂ ਤਾਂ ਫੋਨ ਦਾ ਸੁੱਚ ਹੀ ਬੰਦ ਕਰ ਦਿੱਤਾ ਹੁਣ, ਤੇ ਮੈਂ ਨਹੀਂ ਜਦੋਂ ਫੋਨ ਚੁੱਕਣਾ, ਮੈਂ ਉਹਨੂੰ ਬਲੌਕ 'ਚ ਪਾਤਾ ਵਾ। ਤੇ ਜੇ ਉਹ ਘਰ ਆ ਗਿਆ ਨਾ, ਤੇ ਤੁਹਾਡੀ ਜ਼ਿੰਮੇਵਾਰੀ ਆ, ਮੁੜ ਕੇ ਮੈਨੂੰ ਨਾ ਕਿਹੋ ਕੁਛ।
ਦੱਸ ਮਰ ਜੇ, ਉਹ ਆਖੇ ਮੇਰੀ ਜ਼ਿੰਮੇਵਾਰੀ ਆ। ਗਹਿਣਾ ਤੇ ਤੁਸੀਂ ਉਦੋਂ ਕਹਿੰਦੇ ਸੀ, ਤੂੰ ਬੜੀ ਟੌਰ ਨਾਲ ਕਹਿੰਦਾ ਸੀ, ਅਖੇ ਛੱਤ ਲੰਬਾ ਪਾਓ, ਛੱਤ ਲੰਬਾ ਪਾਓ, ਤੇ ਹੁਣ?
ਮੈਂ ਥੋੜਾ ਆਪਣੇ ਵਾਸਤੇ ਥੋੜਾ ਬਣਾਇਆ ਸੀ, ਤੇ ਅਮਨ ਦੀ ਘਰ ਦੀ ਵਾਸਤੇ ਬਣਾਇਆ, ਮੈਂ ਆਪਣੇ ਵਾਸਤੇ ਬਣਾਇਆ?
ਵੇ ਉਹ ਤਾਂ ਸੈੱਟ ਤੇ ਨਾਗਣੀ ਬਣ ਕੇ ਬਹਿ ਗਈ ਆ, ਮੈਂ ਉਹਨੂੰ ਕਿੱਥੋਂ ਦਵਾਂ ਹੁਣ? ਤੇ ਦੂਜੀ ਗੱਲ ਆ, ਟਾਲ ਮਟੋਲ ਕਰ ਉਹਨੂੰ, ਤੇ ਰਾਣਾ ਘਰ ਨਾ ਕਿਤੇ ਆ ਜੇ। ਜੇ ਆ ਗਿਆ ਤੇ ਸਾਰਾ ਭੇਤ ਖੁੱਲ ਜਾਣਾ, ਕਿੰਨੇ ਤੋਲੇ ਦਾ ਬਣਾਇਆ। ਤੈਨੂੰ ਤਾਂ ਮੈਂ ਪਤਾ ਸੈੱਟ ਉਸ ਤਰ੍ਹਾਂ ਦੇ ਆਪਾਂ ਬਣਾਏ, ਫੂਕ ਮਾਰੇ ਉੱਡਣ ਵਾਲੇ ਦੇ ਬਣਾਏ। ਉਹਨੂੰ ਤਾਂ ਕਿਹਾ ਸੀ ਹਥੌੜੀਆਂ ਮਾਰ ਮਾਰ ਕੇ ਪਤਲਾ ਕਰ ਦੇ।
ਮੈਨੂੰ ਨਹੀਂ ਇਸ ਗੱਲ ਦਾ ਪਤਾ, ਮੈਂ ਤੇ ਇੰਨਾ ਕਰ ਸਕਦਾ ਜੇ ਬਸ।
ਜਿਹੜਾ ਫੋਨ ਨੂੰ ਬਲੌਕ 'ਚ ਪਾ ਸਕਦਾ ਵਾਂ। ਤੇ ਘਰ ਆਉਣ ਦਾ ਨਹੀਂ ਮੈਂ ਜ਼ਿੰਮੇਵਾਰੀ, ਮੈਨੂੰ ਕੀ ਪਤਾ ਕਿਹੜੇ ਵੇਲੇ ਘਰ ਆ ਜਾਣਾ ਨੇ।
ਵੇ ਮਰ ਜੋ, ਜੋ ਕੁਝ ਕੀਤਾ ਮੈਂ ਤੁਹਾਡੇ ਵਾਸਤੇ ਕੀਤਾ ਤੇ ਹੁਣ ਤੂੰ ਪੱਲਾ ਛੁਡਾ ਕੇ ਪਰੇ ਭੱਜਣ ਡਿਆ ਤੂੰ।
ਉਹ ਤਾਂ ਮੈਂ ਬੰਦ ਕਰ ਦੂੰਗਾ ਤੇ ਘਰ ਨੂੰ ਵੀ ਤਾਲਾ ਮਾਰਦਾ।
ਵੇ ਤਾਲਾ ਮਾਰ ਦੇ, ਬਾਹਰੋਂ ਤੇਰੇ ਮੈਂ ਪੌੜੀ ਫੜਾਨੀ ਆ, ਉੱਤੋਂ ਦੀ ਚੜ੍ਹ ਕੇ ਫੇਰ ਅੰਦਰ ਆ ਜੀਂ।
ਮੰਮੀ, ਮੈਂ ਤੇ ਆ ਜਾਊਂਗਾ ਤੇ ਟੱਪ ਵੀ ਜਾਊਂਗਾ ਤੇ ਤੁਸੀਂ?
ਆਪੇ ਤਾਲਾ ਵੇਖ ਕੇ ਭੱਜ ਤੇ ਮੈਂ ਅੰਦਰ ਰਹੂੰਗੀ, ਮੈਂ ਬਾਹਰ ਜਾ ਕੇ ਕੀ ਕਰਨਾ?
ਤੇ ਨਹੀਂ, ਤੁਸੀਂ ਬਾਹਰ ਨਿਕਲਣਾ ਹੀ ਨਹੀਂ ਆ।
ਉਹ ਨਾ ਨਿਕਲਣਾ ਹੀ ਨਹੀਂ। ਤੇ ਆਹ ਦੋਵਾਂ ਦੀ ਗੱਲ ਆ, ਦੋਵਾਂ ਨੂੰ ਅੰਦਰ ਵਾੜ ਕੇ ਤੇ ਆਪਾਂ ਬਾਹਰੋਂ ਲਾ ਦਾਂਗੇ ਜਿੰਦਰਾ ਤੇ ਬਾਅਦ ਚੋਂ ਕਹਾਂਗੇ, ਲੈ ਖੋਲ ਦੇ, ਖੋਲ ਦੇ।
ਵੇਖ ਲਓ ਫਿਰ ਜਿੱਦਾਂ ਤੁਹਾਨੂੰ ਚੰਗਾ ਲੱਗਦਾ ਵਾ। ਬਾਕੀ ਮੈਨੂੰ ਡਰ ਬੜਾ ਲੱਗਣ ਡਿਆ, ਮੈਨੂੰ ਲੱਗਦਾ ਵਾ ਉਹਨੇ ਘਰ ਆ ਜਾਣਾ ਜੀ।
ਵੇ ਸ਼ਦਾਈਆ, ਤੂੰ ਬੰਦਾ ਏ, ਮਾਂ ਹੁੰਦਿਆਂ ਡਰਨ ਡਿਆ? ਮੈਂ ਡਰਨ ਡਈ ਤੇ ਤੂੰ ਡਰਨ
ਉਹ ਨਹੀਂ ਗੱਲ ਮੰਮੀ, ਮੈਂ ਬੇਇੱਜ਼ਤੀ ਤੋਂ ਡਰਦਾ ਵਾਂ, ਮੈਂ ਉਦਾਂ ਨਹੀਂ ਡਰਦਾ ਤੂੰ।
ਮਰ ਜੇ, ਸਾਡੀ ਇੱਜ਼ਤ ਹੈ ਕਿਹੜੀ ਅੱਗੇ?
ਤੁਸੀਂ ਨਾ ਹਰ ਵੇਲੇ ਨਾ ਟੀਚਰਾਂ ਹੀ ਕਰਦੇ ਰਿਹਾ ਕਰੋ।
ਚੱਲ ਚੁੱਪ ਕਰ। ਆ ਬੂਹਾ ਕੌਣ ਭੰਨਣ ਡਿਆ?
ਕਿਤੇ ਆ ਤਾਂ ਨਹੀਂ ਗਿਆ ਕਿਤੇ?
ਤੂੰ ਬੋਲੀਂ ਨਾ, ਬਸ ਮੇਰੀ ਹਾਂ ਚ ਹਾਂ।
ਹੋਵੇ ਫੇਰ ਭੰਨਣ।
ਚੁੱਪ।
ਹੈਲੋ ਰਾਜੂ, ਉਹ ਨਿਕਲ ਬਾਹਰ, ਉਹ ਠੱਗਾ। ਬੂਹਾ ਤੇ ਖੁੱਲ੍ਹਾ ਇਹਨਾਂ ਦਾ, ਖੁੱਲ੍ਹਾ ਹੀ ਆ ਤੇ ਲੈ ਇੰਨਾ ਕੁ।
ਆਵੇ ਮੰਮੀ ਕੋਲ ਪਿਆ ਸੀ ਟੈਬਲੇਟ, ਫਿਰ ਮੈਂ ਚੁੱਕ ਲਈ। ਮੈਂ ਕਿਹਾ ਚੱਲ ਚਲਾ ਚਲੂ ਲਵਾਂਗੇ ਆਪਾਂ ਵੀ।
ਆਹ ਤੇ ਸ਼ੰਮੀ ਬੜਾ ਵਧੀਆ ਨਾ, ਸੀਰੀਅਲ ਵਗੈਰਾ ਵੀ ਵਧੀਆ ਵੇਖੇ ਜਾਣਗੇ ਨਾ, ਵੱਡੀ ਸਕਰੀਨ।
ਉੱਥੇ ਮੈਂ ਚਲਾਉਣੀ ਹੁੰਦੀ, ਮੁੜ ਕੇ ਉਦਾਂ ਹੀ ਪਿਆ ਰਿਹਾ। ਮੰਮੀ ਤੇ ਘੱਟ ਵੱਧ ਹੀ ਵੇਖਦੇ ਆ।
ਓ ਰਾਜੂ, ਓ ਮਾਤਾ, ਕੋਈ ਹੈਗਾ ਘਰੇ ਕਿ ਮੈਂ ਅੰਦਰ ਆਵਾਂ?
ਹਾਏ, ਇਹ ਕੌਣ?
ਦੱਸ, ਕਿਹੜੇ ਅੰਦਰ ਵੜੇ ਭਲਾ? ਇੱਧਰ।
ਇਹ ਤਾਂ ਨਵੀਂ ਜਿਹੀ ਆਵਾਜ਼ ਲੱਗਾ।
ਕੌਣ ਹੈ ਇਹ? ਕੌਣ ਹੈ? ਹਾਂਜੀ ਭਾਜੀ।
ਓ ਹੈਲੋ ਰਾਜੂ, ਓ ਮਾਤਾ, ਕੋਈ ਹੈਗਾ ਘਰੇ?
ਭਾਜੀ।
ਭਾਜੀ। ਭਾਜੀ, ਤੁਸੀਂ ਕੌਣ ਹੋ? ਕਿੱਧਰ ਮੂੰਹ ਚੁੱਕਿਆ?
ਮੰਮੀ ਜੀ ਨੂੰ ਬੁਲਾ ਯਾਰ। ਭਾਜੀ, ਤੁਸੀਂ ਕਿਹਨੂੰ ਮਿਲਣਾ ਹੈ?
ਰਾਜੂ ਕਿੱਥੇ ਆ ਤੇ ਮਾਤਾ ਕਿੱਥੇ ਤੁਹਾਡੀ ਭਲਾ?
ਭਾਜੀ, ਉਹ ਤੇ ਘਰੇ ਹੀ ਨੇ, ਤੁਸੀਂ ਕੌਣ ਹੋ? ਸਾਨੂੰ ਦੱਸੋ ਕੀ ਗੱਲ ਆ?
ਓ ਭੈਣਾ ਪਰਾਂ ਹੋ, ਮੈਨੂੰ ਉਹਨਾਂ ਨਾਲ ਕੰਮ ਹੈ, ਤੁਸੀਂ ਪਰਾਂ ਹੋ ਗੱਲ। ਕਿੱਧਰ ਆ? ਉਹ ਕਿੱਧਰ ਆ? ਆਹ ਤਾਂ ਰਸੋਈ ਆ। ਹੈਗਾ ਕੋਈ? ਰਾਜੂ ਭਾ ਕਿੱਥੇ ਆ?